ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਅੱਜ ਦੇ ਸੰਜੋਗ ਬਿਨਾਂ ਇਹ ਰਹੱਸ ਕਦੇ ਮੈਨੂੰ ਸਮਝ ਨਹੀਂ ਸੀ ਆ ਸਕਣਾ। ਰਾਤੋਂ ਰਾਤ ਸੰਪੂਰਨਤਾ ਦਾ ਮਿੱਧਿਆ ਦੱਬੀਆਂ ਅਹਿਸਾਸ ਮੇਰੇ ਅੰਦਰ ਸੁਰਜੀਤ ਹੋ ਉੱਠਦਾ ਹੈ। ਆਪਣੇ ਆਪ ਨੂੰ ਮੈਂ ਜ਼ਿੰਮੇਵਾਰ ਇਨਸਾਨ ਸਮਝਣ ਲੱਗ ਪੈਂਦਾ ਹਾਂ। ਮੇਰੀ ਅਣਗੌਲੀ ਹੋਂਦ ਨੂੰ ਸਮਾਜ ਨੇ ਸਵੀਕਾਰ ਕਰ ਲਿਆ ਹੈ। ਊਣੀ ਹੀਣੀ ਸ਼ਖਸੀਅਤ ਨੂੰ ਮਾਨਤਾ ਪ੍ਰਦਾਨ ਕਰ ਦਿੱਤੀ ਹੈ। ਮੈਂ ਮਨੁੱਖੀ ਭਾਈਚਾਰੇ ਦਾ ਜ਼ਿੰਮੇਵਾਰ ਮੈਂਬਰ ਬਣ ਗਿਆ ਹਾਂ। ਇੱਕ ਹੋਰ ਅਹਿਸਾਸ, ਅਨੋਖੀ ਜਿੱਤ, ਅਨੋਖੀ ਪ੍ਰਾਪਤੀ ਦਾ ਅਹਿਸਾਸ, ਐਵਰੈਸਟ ਦੀ ਚੋਟੀ ਤੇ ਚੜ੍ਹ ਜਾਣ ਵਰਗਾ ਅਹਿਸਾਸ, ਆਪਣੀ ਜੀਵਨ ਸਾਥਣ ਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਜਿੱਤਣ ਦੀ ਖੁਸ਼ੀ ਭਰੀ ਪ੍ਰਾਪਤੀ ਦਾ ਅਹਿਸਾਸ ਮੈਨੂੰ ਦਿਲ ਦੀਆਂ ਡੂੰਘਾਣਾਂ ਤੱਕ ਸਰਸ਼ਾਰ ਕਰ ਦਿੰਦਾ ਹੈ। ਦੇਖ ਰੂਪ, ਤੂੰ ਇਸ ਘਰ 'ਚ ਅਜੇ ਨਵੀਂ ਨਵੇਲੀ ਏਂ। ਪਰਿਵਾਰ ਦੇ ਜੀਆਂ ਦੇ ਸੁਭਾਅ ਤੈਨੂੰ ਬਿਲਕੁਲ ਪਤਾ ਨਹੀਂ। ਕਈ ਗੱਲਾਂ ਤੈਨੂੰ ਓਪਰੀਆਂ ਲੱਗਣਗੀਆਂ, ਚੁਭਵੀਆਂ ਵੀ ਜਾਪਣਗੀਆਂ। ਬੀਜੀ ਦਾ ਸੁਭਾਅ ਗਰਮ ਜ਼ਰੂਰ ਹੈ, ਪਰ ਦਿਲ ਮਾੜਾ ਨਹੀਂ। ਉਹਨਾਂ 'ਚ ਇੱਕ ਹੀ ਨੁਕਸ ਹੈ, ਜੋ ਦਿਲ 'ਚ ਆਇਆ ਭੜਕ ਦੇਣੇ ਆਖ ਦੇਣਗੇ। ਜੇ ਅੱਗੋਂ ਕੋਈ ਟੋਕ ਦੇਵੇ ਤਾਂ ਭੜਕ ਉੱਠਣਗੇ, ਸਾਰਾ ਘਰ ਸਿਰ ਤੇ ਚੱਕ ਲੈਣਗੇ। ਬਜ਼ੁਰਗਾਂ ਵਾਲੀ ਅੜੀ, ਪੱਕੀਆਂ ਆਦਤਾਂ, ਅਸੀਂ ਉਹਨਾਂ ਨੂੰ ਬਦਲ ਨਹੀਂ ਸਕਦੇ। ਉਹਨਾਂ ਦੀਆਂ ਗੱਲਾਂ ਨੂੰ ਚੁੱਪਚਾਪ ਸੱਤ ਵਚਨ ਆਖ ਕੇ ਸੁਣ ਲੈਣਾ ਹੀ ਸਿਆਣਪ ਹੈ। ਤੂੰ ਜੋ ਕੁਝ ਲਿਆਂਦੇ ਸਭ ਠੀਕ ਹੈ, ਬੀਜੀ ਦੀਆਂ ਗੱਲਾਂ ਨੂੰ ਦਿਲ ਤੇ ਲੈਣ ਦੀ ਲੋੜ ਨਹੀਂ। ਪਾਪਾ ਜੀ ਬਹੁਤ ਖੁਸ਼ ਹਨ, ਸਾਰੇ ਹੀ ਖੁਸ਼ ਹਨ। ਮੇਰੀ ਖੁਸ਼ੀ ਦਾ ਤਾਂ ਟਿਕਾਣਾ ਹੀ ਨਹੀਂ। ਮੈਨੂੰ ਤਾਂ ਜਿਵੇਂ ਸਾਰਾ ਜਹਾਨ ਮਿਲ ਗਿਆ। ਚੀਜ਼ਾਂ ਬੰਦੇ ਦੀ ਤ੍ਰਿਪਤੀ ਨਹੀਂ ਕਰ ਸਕਦੀਆਂ, ਤ੍ਰਿਪਤੀ ਤਾਂ ਮਨ ਦੀ ਅਵਸਥਾ ਹੈ। ਕਈਆਂ ਦੀ ਲੱਖ ਨਾਲ ਵੀ ਨਹੀਂ ਹੁੰਦੀ, ਕਈਆਂ ਦੀ ਕੱਖ ਨਾਲ ਹੀ ਹੋ ਜਾਂਦੀ ਹੈ। ਮੈਂ ਸਿਰ ਤੋਂ ਪੈਰਾਂ ਤੱਕ ਤ੍ਰਿਪਤ ਹਾਂ, ਮੈਨੂੰ ਕੋਈ ਸ਼ਿਕਾਇਤ ਨਹੀਂ। ਬਾਵੇ ਦਾ ਸੁਭਾਅ ਕਾਲਜੀਏਟ ਮੁੰਡਿਆਂ ਵਾਂਗ ਹੱਸਣ ਖੇਡਣ ਵਾਲਾ, ਮਖੌਲ ਕਰਨ ਦੀ ਆਦਤ ਹੈ। ਤੁਰਿਆ ਜਾਂਦਾ ਟਿੱਚਰਾਂ ਕਰ ਜਾਂਦਾ, ਕਈ ਗੱਲਾਂ ਵਾਧੂ ਘਾਟੂ ਵੀ ਕਹਿ ਦਿੰਦਾ। ਉਸ ਦੀਆਂ ਗੱਲਾਂ ਨੂੰ ਮਾਈਂਡ ਨਾ ਕਰੀਂ। ਮੂੰਹ ਦੀ ਭਕਾਈ ਜ਼ਰੂਰ ਕਰਦਾ, ਪਰ ਦਿਲ 'ਚ ਕੁਛ ਨਹੀਂ। ਇੰਟੈਲੀਜੈਂਟ ਬੜਾ। PCS ਦਾ ਇਮਤਿਹਾਨ ਦੇ ਕੇ ਆਇਆ, ਉਮੀਦ ਹੈ ਸਿਲੈਕਟ ਹੋ ਜਾਵੇਗਾ। ਛੋਟਾ ਬਿੱਲੂ ਘੱਟ ਬੋਲਦਾ, ਟਰੈਕਟਰ ਵੀ ਚਲਾਉਂਦਾ, ਪੜ੍ਹਾਈ ਵੀ ਕਰਦਾ। ਪ੍ਰੈਪ ਵਿੱਚੋਂ ਦੋ ਵਾਰੀ ਫੇਲ ਹੋ ਚੁੱਕਿਆ। ਦਾਰੂ ਪੀ ਕੇ ਡਾਂਗ ਸੋਟਾ ਵੀ ਕਰ ਆਉਂਦਾ। ਰਾਣੋ ਸਾਡੀ ਲਾਡਲੀ ਭੈਣ, ਡਾਕਟਰ ਬਣਨਾ ਚਾਹੁੰਦੀ ਹੈ। ਪ੍ਰੀ ਮੈਡੀਕਲ ਚੋਂ ਨੰਬਰ ਘੱਟ ਸਨ, ਦਾਖਲਾ ਨਹੀਂ ਮਿਲਿਆ। ਹੁਣ BSc medical ਦੇ ਪਾਰਟ 2 ਚ ਪੜ੍ਹਦੀ ਹੈ ਚੰਡੀਗੜ੍ਹ। BSc ਤੋਂ ਬਾਅਦ ਕੋਸ਼ਿਸ਼ ਕਰਾਂਗੇ ਮੈਡੀਕਲ ਕਾਲਜ 'ਚ ਦਾਖਲੇ ਦੀ। ਕਦੇ ਕਦਾਈ ਆਉਂਦੀ ਹੈ। ਰਾਣੋ ਨੂੰ ਖੁਸ਼ ਰੱਖੀਂ, ਬੀਜੀ ਖੁਸ਼ ਰਹਿਣਗੇ। ਉਂਝ ਤਾਂ ਰਾਣੋ ਨੂੰ ਤੇਰਾ ਬਹੁਤ ਚਾਅ ਹੈ। ਉਸ ਦੀ ਸਿਫਾਰਸ਼ ਤੇ ਹੀ ਬੀਜੀ ਨੇ ਤੇਰਾ ਰਿਸ਼ਤਾ ਮਨਜ਼ੂਰ ਕੀਤਾ। ਤੈਨੂੰ ਇਸ ਘਰ 'ਚ ਕੋਈ ਤਕਲੀਫ ਨਹੀਂ ਹੋਣੀ। ਸਾਰੇ ਹੀ ਪੜ੍ਹੇ ਲਿਖੇ ਹਨ, ਤਹਿਜ਼ੀਬ ਯਾਫਤਾ, ਖਾਨਦਾਨੀ ਪਰਿਵਾਰ, ਬਜ਼ੁਰਗਾਂ ਦਾ ਵੱਡਾ ਨਾਂ। ਨਿੱਕੀਆਂ ਮੋਟੀਆਂ ਗੱਲਾਂ ਤਾਂ ਸਾਰੇ ਘਰਾਂ 'ਚ ਹੀ ਹੁੰਦੀਆਂ ਨੇ। ਤੈਨੂੰ ਕੋਈ ਸਮੱਸਿਆ ਪੇਸ਼ ਆਵੇ, ਚੁੱਪ ਕਰਕੇ ਮੇਰੇ ਕੰਨ 'ਚ ਦੱਸ ਦੀਂ, ਮੈਂ ਸਭ ਕੁਝ ਆਪੇ ਠੀਕ ਕਰ ਦਿਆਂਗਾ।
ਅਸੀਂ ਹੁਣ ਦੋ ਨਹੀਂ ਹਾਂ, ਇੱਕ ਹਾਂ। ਤੇਰੇ ਲਸਣ ਦਾ ਵੀ ਬੰਦੋਬਸਤ ਕਰਾਂਗੇ। ਪਲਾਸਟਿਕ ਸਰਜਰੀ ਨਾਲ ਇਸ ਦਾ ਨਾਂ ਨਿਸ਼ਾਨ ਮਿਟ ਜਾਏਗਾ। ਤੁਸੀਂ ਕੈਸ਼ ਆਪਣੇ ਨਾਂ ਕਰਵਾ ਲਓ, ਮੈਨੂੰ ਤਾਂ ਇਸ ਦੀ ਲੋੜ ਨਹੀਂ। ਪਤਾ ਨਹੀਂ ਬਾਪੂ ਜੀ ਨੇ ਮੇਰੇ ਨਾਂ ਕਿਉਂ ਕਰਵਾ ਦਿੱਤਾ, ਜਿਸ ਨੇ ਮੰਗਿਆ ਸੀ ਉਸ ਨੂੰ ਫੜਾ ਦਿੰਦੇ। ਉਹ ਕੋਲ ਪਈ ਗਾਡਰੇਜ ਦੀ ਅਲਮਾਰੀ ਵਿੱਚੋਂ ਪਾਸਬੁੱਕ ਕੱਢ ਕੇ ਮੈਨੂੰ ਫੜਾਉਂਦੀ ਹੈ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਹਨ। ਜਾਪਦਾ ਬੀਜੀ ਨੇ ਆਪਣੇ ਦਿਲ ਦੀ ਭੜਾਸ ਕੱਢ ਲਈ। ਨਹੀਂ ਰੂਪ, ਮੈਨੂੰ ਵੀ ਇਹਨਾਂ ਪੈਸਿਆਂ ਦੀ ਕੋਈ ਲੋੜ ਨਹੀਂ। ਇਸ ਘਰ ਦੇ ਕਿਸੇ ਵੀ ਬੰਦੇ ਦਾ ਇਹਨਾਂ ਪੈਸਿਆਂ ਤੇ ਕੋਈ ਅਧਿਕਾਰ ਨਹੀਂ। ਆਪਾਂ ਇਹ ਪੈਸੇ ਬਾਪੂ ਜੀ ਨੂੰ ਵਾਪਸ ਕਰ ਦਿੰਨੇ ਆ। ਉਹਨਾਂ ਨੇ ਬਹੁਤ ਜ਼ਿਆਦਾ ਖਰਚ ਕੀਤਾ। ਕਈ ਚੀਜ਼ਾਂ ਬੀਜੀ ਨੇ ਪਾਪਾ ਜੀ ਤੋਂ ਚੋਰੀ ਮੰਗੀਆਂ। ਮੈਂ ਬਹੁਤ ਸ਼ਰਮਿੰਦਾ ਹਾਂ ਰੂਪ। ਰਿਸ਼ਤੇਦਾਰੀਆਂ 'ਚ ਸਾਂਝ ਵਧਾਉਣ ਵਾਸਤੇ ਹੁੰਦੇ ਆ, ਲੁੱਟਣ ਵਾਸਤੇ ਨਹੀਂ ਹੁੰਦੀਆਂ। ਰੂਪ ਮੈਨੂੰ ਫਿਰ ਘੁੱਟ ਕੇ ਜੱਫੀ ਪਾ ਲੈਂਦੀ ਹੈ। ਮੈਂ ਗੱਲਾਂ ਕਰ ਰਿਹਾ ਜਿਵੇਂ ਪੱਥਰ ਤੇ ਲਕੀਰਾਂ ਖਿੱਚ ਰਿਹਾ ਹੋਵਾਂ। ਅਮਿੱਟ ਲਕੀਰਾਂ, ਡੂੰਘੇ ਵਿਸ਼ਵਾਸ ਨਾਲ ਆਖੀਆਂ ਕਦੇ ਨਾ ਮਿਟਣ ਵਾਲੀਆਂ ਗੱਲਾਂ। ਜਾਪਦਾ ਤਿਆਗ ਕੁਰਬਾਨੀ ਦਾ ਹੀ ਦੂਜਾ ਨਾਂ ਪਿਆਰ ਹੈ। ਆਨੰਦ ਕਾਰਜ ਦੇ ਸਮੇਂ ਸੁਣੀ ਕਵਿਤਾ ਦੀ ਤੁਕ ਮੇਰੇ ਦਿਮਾਗ ਵਿੱਚ ਆਉਂਦੀ ਹੈ। ਸ਼ਾਦੀ ਨਾਮ ਹੈ ਆਪਾ ਤਿਆਗ ਦੇਣਾ, ਖਾਣੀ ਹੋਰ ਦੇ ਲਈ ਜਿਉਣ ਦੀ ਸਹੁੰ। ਜਾਪਦਾ ਅੱਜ ਫਿਰ ਮੈਂ ਆਪਾ ਤਿਆਗ ਕੇ ਰੁਪਿੰਦਰ ਖਾਤਰ ਜਿਉਣ ਦੀ ਸਹੁੰ ਖਾਧੀ ਹੈ। ਕਮਰੇ ਦਾ ਬਾਰ ਖੜਕਦਾ ਹੈ। ਮੈਂ ਇੱਕਦਮ ਉੱਠ ਕੇ ਦੂਜੇ ਬਿਸਤਰੇ 'ਚ ਚਲਾ ਜਾਂਦਾ ਹਾਂ। ਰੂਪ ਉੱਠ ਕੇ ਬਾਰ ਖੋਲ੍ਹਦੀ ਹੈ। ਬਾਹਰ ਗੋਡੇ-ਗੋਡੇ ਧੁੱਪ ਚੜ੍ਹੀ ਹੋਈ ਹੈ। ਬੀਜੀ ਚਾਹ ਲਈ ਖੜ੍ਹੇ ਹਨ। ਰੂਪ ਉਹਨਾਂ ਦੇ ਪੈਰੀਂ ਹੱਥ ਲਾਉਂਦੀ ਹੈ। ਬੀਜੀ ਅਸੀਸਾਂ ਦਿੰਦੇ ਹਨ। ਜਿਉਂਦੀ ਬਸਦੀ ਰਹਿ ਪੁੱਤ, ਵੱਡ ਸੁਹਾਗਣ ਹੋਵੇਂ, ਜਵਾਨੀਆਂ ਮਾਣੇ, ਦੇਹ ਨਰੋਈ ਰਹੇ, ਦੁੱਧੀ ਪੁੱਤੀ ਫਲੇ, ਪਤਾ ਨਹੀਂ ਹੋਰ ਕਿੰਨਾ ਕੁਝ। ਰੂਪ ਚਾਹ ਵਾਲੀ ਟਰੇ ਅੰਦਰ ਲਿਆਉਂਦੀ ਹੈ ਤੇ ਬਾਹਰ ਭੇੜ ਦਿੰਦੀ ਹੈ। ਅਸੀਂ ਚਾਹ ਪੀ ਰਹੇ ਹਾਂ, ਬੀਜੀ ਦੀਆਂ ਅਸੀਸਾਂ ਦੁਹਰਾ ਰਹੇ ਹਾਂ, ਇੱਕ ਦੂਜੇ ਨੂੰ ਮਖੌਲ ਕਰ ਰਹੇ ਹਾਂ, ਹੱਸ-ਹੱਸ ਕੇ ਲੋਟ-ਪੋਟ ਹੋ ਰਹੇ ਹਾਂ। 15 ਦਿਨਾਂ ਦੀ ਛੁੱਟੀ ਤੋਰਿਆਂ ਫੇਰਿਆਂ 'ਚ ਹੀ ਮੁੱਕ ਜਾਂਦੀ ਹੈ। ਦਿਲ ਦਾ ਕੋਈ ਵੀ ਚਾਅ ਰੱਜ ਕੇ ਪੂਰਾ ਨਹੀਂ ਹੋਇਆ। ਵਿਛੜਨ ਦਾ ਖਿਆਲ ਆਉਂਦਿਆਂ ਹੀ ਹੌਲ ਪੈਂਦਾ ਹੈ। ਮੈਂ ਚਾਹੁੰਦਾ ਹਾਂ ਰੁਪਿੰਦਰ ਨੂੰ ਆਪਣੇ ਕੋਲੇ ਸਰਹੰਦ ਦੇ ਨੇੜੇ ਉਸ ਸ਼ਹਿਰ ਲੈ ਜਾਵਾਂ ਜਿੱਥੇ ਮੈਂ ਸਰਕਾਰੀ ਨੌਕਰੀ ਕਰਦਾ ਹਾਂ। ਰੂਪ ਚਾਹੁੰਦੀ ਹੈ ਕਿਸੇ ਨਿਵੇਕਲੀ ਸੁੰਦਰ ਥਾਂ ਤੇ ਜਾ ਕੇ ਹਨੀਮੂਨ ਮਨਾਇਆ ਜਾਵੇ, ਪਰ ਇਸ ਸਮੇਂ ਇਹ ਦੋਵੇਂ ਗੱਲਾਂ ਹੀ ਸੰਭਵ ਨਹੀਂ। ਸਰਹੱਦਾਂ ਉੱਤੇ ਲੜਾਈ ਦੇ ਕਾਲੇ ਬੋਲੇ ਬੱਦਲ ਗੱਜ ਰਹੇ ਹਨ। ਕਿਸੇ ਵੇਲੇ ਵੀ ਬੰਬਾਂ ਦੀ ਵਰਖਾ ਸ਼ੁਰੂ ਹੋ ਸਕਦੀ ਹੈ। ਬੰਗਲਾਦੇਸ਼ ਨੂੰ ਆਪਣੀ ਹੋਂਦ ਦਾ ਐਲਾਨ ਕੀਤਿਆਂ 6 ਮਹੀਨੇ ਹੋ ਚੁੱਕੇ ਹਨ। 6 ਮਹੀਨਿਆਂ ਤੋਂ ਹੀ ਪਾਕਿਸਤਾਨੀ ਫੌਜਾਂ ਬੰਗਲਾ ਵਾਸੀਆਂ ਦਾ ਕਤਲੇਆਮ ਕਰ ਰਹੀਆਂ ਹਨ। ਭਾਰਤੀ ਅਖਬਾਰਾਂ ਮਜ਼ਲੂਮਾਂ ਦੀ ਹਾਹਾਕਾਰ ਦੀਆਂ ਖਬਰਾਂ ਨਾਲ ਭਰੀਆਂ ਹੁੰਦੀਆਂ ਹਨ। ਹਰ ਬੇਜ਼ੁਬਾਨ ਤੇ ਯਹੀਆ ਖਾਨ ਦੀਆਂ ਫੌਜਾਂ ਵੱਲੋਂ ਕੀਤੇ ਜਾ ਰਹੇ ਜ਼ੁਲਮਾਂ ਦੀ ਚਰਚਾ ਹੈ। ਕੁਆਰੀਆਂ, ਵਿਆਹੀਆਂ, ਬਦਨਸੀਬ ਬੰਗਾਲਣਾਂ ਦੀ ਇੱਜ਼ਤ ਲੁੱਟੇ ਜਾਣ ਦੀਆਂ ਦਰਦਨਾਕ ਕਹਾਣੀਆਂ ਹਨ। ਢਾਕਾ ਯੂਨੀਵਰਸਿਟੀ ਦੇ ਪ੍ਰੋਫੈਸਰਾਂ, ਵਿਦਿਆਰਥੀ ਲੜਕੇ, ਲੜਕੀਆਂ ਤੇ ਬੁੱਧੀਜੀਵੀਆਂ ਨੂੰ ਕੋਹ-ਕੋਹ ਕੇ ਜ਼ਿਬਾਹ ਕੀਤੇ ਜਾਣ ਦੀਆਂ ਲੂੰ ਕੰਡੇ ਖੜ੍ਹੇ ਕਰਨ ਵਾਲੀਆਂ ਲਹੂ ਲੁਹਾਨ ਦਾਸਤਾਨਾਂ ਹਨ। ਪਾਕਿਸਤਾਨੀ ਰੇਡੀਓ ਤੋਂ ਭਾਰਤ ਸਰਕਾਰ ਨੂੰ ਨਿੱਤ ਨਵੀਆਂ ਧਮਕੀਆਂ ਪ੍ਰਸਾਰਿਤ ਹੁੰਦੀਆਂ ਹਨ, ਨਿੱਤ ਨਵੇਂ ਇਲਜ਼ਾਮ ਲਾਏ ਜਾਂਦੇ ਹਨ। ਅਤਿਅੰਤ ਵਿਸਫੋਟਕ ਸਥਿਤੀ ਹੈ। ਬਰੂਦ ਦੇ ਢੇਰ 'ਚ ਕਿਸੇ ਵੇਲੇ ਵੀ ਚੰਗਿਆੜੀ ਡਿੱਗ ਸਕਦੀ ਹੈ। ਮੌਕੇ ਦੀ ਨਜ਼ਾਕਤ ਨਾਲ ਨਜਿੱਠਣ ਲਈ ਭਾਰਤ ਦੀ ਪ੍ਰਧਾਨ ਮੰਤਰੀ ਸ੍ਰੀਮਤੀ ਇੰਦਰਾ ਗਾਂਧੀ ਮਹੱਤਵਪੂਰਨ ਕਦਮ ਚੁੱਕਣ ਤੋਂ ਪਹਿਲਾਂ ਵੱਖ-ਵੱਖ ਦੇਸ਼ਾਂ ਦਾ ਦੌਰਾ ਕਰ ਰਹੀ ਹੈ। ਸਰਹੱਦਾਂ ਦੇ ਨੇੜੇ ਦੇ ਵਾਤਾਵਰਣ ਵਿੱਚ ਤੌਲਖੀਆਂ ਭਰੀਆਂ ਹੁਮਸ ਹੈ। ਮੇਰੀ ਨੌਕਰੀ ਵਾਲੇ ਸ਼ਹਿਰ ਦੀਆਂ ਗਲੀਆਂ ਸੁੰਨੀਆਂ ਹੋ ਗਈਆਂ ਹਨ, ਬਾਜ਼ਾਰਾਂ ਵਿੱਚ ਬਰਨ ਉੱਡਦੀ ਹੈ। ਪੈਸੇ ਵਾਲੇ ਲੋਕ ਤਾਂ 3 ਮਹੀਨੇ ਪਹਿਲਾਂ ਹੀ ਕਾਰਾਂ ਲੈ ਕੇ ਦਿੱਲੀ, ਦੇਹਰਾਦੂਨ, ਬੰਬਈ ਵਾਲੀਆਂ ਕੋਠੀਆਂ 'ਚ ਪਹੁੰਚ ਗਏ ਹਨ। ਜਿਹੜੇ ਕੁਝ ਮਜਬੂਰੀਆਂ ਕਾਰਨ ਬੈਠੇ ਹਨ, ਉਹਨਾਂ ਨੇ ਆਪਣਾ ਕੀਮਤੀ ਸਮਾਨ ਤੇ ਬਾਲ ਬੱਚੇ ਸਰਹੱਦੋਂ ਦੂਰ ਸੁਰੱਖਿਅਤ ਥਾਵਾਂ ਤੇ ਰਹਿੰਦੇ ਆਪਣੇ ਰਿਸ਼ਤੇਦਾਰਾਂ ਕੋਲ ਭੇਜ ਦਿੱਤੇ ਹਨ। ਛੁੱਟੀ ਆਉਣ ਤੋਂ ਪਹਿਲਾਂ ਮੈਂ ਵੀ ਸਾਰਾ ਸਮਾਨ ਪਿੰਡ ਲੈ ਆਇਆ ਸਾਂ। ਹੁਣ ਕੇਵਲ ਇੱਕ ਅਟੈਚੀ ਤੇ ਬਿਸਤਰਾ ਲਿਜਾ ਰਿਹਾ ਹਾਂ। ਮਾਂ ਰੂਪ ਦਾ ਬਹੁਤ ਹੀ ਮੋਹ ਕਰਨ ਲੱਗ ਪਈ। ਉਹ ਰੂਪ ਨੂੰ ਆਪਣੇ ਕੋਲੇ ਪਿੰਡ ਰੱਖਣਾ ਚਾਹੁੰਦੀ ਹੈ। ਰੂਪ ਨੇ ਭਾਵੇਂ ਆਪਣੇ ਮੂੰਹੋਂ ਇਸ ਬਾਰੇ ਕੁਝ ਨਹੀਂ ਆਖਿਆ, ਪਰ ਮੇਰਾ ਖਿਆਲ ਹੈ ਕਿ ਮੇਰੀ ਗੈਰ ਹਾਜ਼ਰੀ 'ਚ ਰੂਪ ਦਾ ਪਿੰਡ ਮਾਂ ਕੋਲੇ ਰਹਿਣਾ ਠੀਕ ਨਹੀਂ। ਪਤਾ ਨਹੀਂ ਕਿਉਂ ਮੈਨੂੰ ਡਰ ਹੈ ਘਰ ਵਾਲੇ ਉਸ ਤੇ ਵਧੀਆ ਪ੍ਰਭਾਵ ਨਹੀਂ ਪਾ ਸਕਣਗੇ। ਮਾਂ ਦਾ ਸੁਭਾਅ ਕਈ ਗੁੰਝਲਾਂ ਪੈਦਾ ਕਰ ਸਕਦਾ ਹੈ। ਉਸ ਨੂੰ ਲੈਣ ਦੇਣ ਬਾਰੇ ਸ਼ਿਕਾਇਤਾਂ ਹਨ। ਮੈਂ ਚਾਹੁੰਦਾ ਹਾਂ ਪਹਿਲੀ ਰਾਤ ਰੂਪ ਦੇ ਮਨ 'ਚ ਬਣਿਆ ਮੇਰਾ ਇਮੇਜ ਕਾਇਮ ਰਹੇ। ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਸੋਚ ਕੇ ਮਾਂ ਨੂੰ ਲਾਰੇ ਲੱਪੇ ਲਾ ਕੇ ਮੈਂ ਰੂਪ ਨੂੰ ਉਸ ਦੇ ਮਾਪਿਆਂ ਕੋਲੇ ਛੱਡ ਆਉਂਦਾ ਹਾਂ। ਮਹੀਨਾ ਦੇਖਿਆ, 20 ਦਿਨ ਦੇਖਿਆ, ਮਾਂ ਨੂੰ ਟੇਕ ਕਿੱਥੇ? ਫਿਰ ਜਿਹੜੀ ਗੱਲ ਉਸਦੇ ਦਿਲ ਵਿੱਚ ਆ ਜਾਵੇ ਪੁਗਾ ਕੇ ਹਟਦੀ ਹੈ। ਮੈਥੋਂ ਪੁੱਛੇ ਬਿਨਾਂ, ਮੈਨੂੰ ਦੱਸੇ ਬਿਨਾਂ ਮਾਂ ਰੂਪ ਦੇ ਪੇਕਿਆਂ ਨੂੰ ਚਿੱਠੀ ਲਿਖ ਦਿੰਦੀ ਹੈ। ਰੂਪ ਨੂੰ ਪਿੰਡ ਛੱਡ ਜਾਣ ਲਈ ਆਖਦੀ ਹੈ। ਰੂਪ ਦਾ ਭਰਾ ਉਸ ਨੂੰ ਮਾਂ ਕੋਲੇ ਪਿੰਡ ਛੱਡ ਜਾਂਦਾ। ਜਿਸ ਦਿਨ ਮੇਰੇ ਕੋਲੇ ਰੂਪ ਦੀ ਪਿੰਡੋਂ ਲਿਖੀ ਚਿੱਠੀ ਪਹੁੰਚਦੀ ਹੈ, ਉਸੇ ਰਾਤ ਯਹੀਆ ਖਾਂ ਰੇਡੀਓ ਉੱਤੇ ਭਾਰਤ ਵਿਰੁੱਧ ਲੜਾਈ ਦਾ ਖੁੱਲ੍ਹਮ-ਖੁੱਲ੍ਹਾ ਐਲਾਨ ਕਰ ਦਿੰਦਾ ਹੈ। ਚੰਗਿਆੜੀ ਨੂੰ ਉਡੀਕ ਰਿਹਾ ਬਰੂਦ ਦਾ ਢੇਰ ਲਾਟਾਂ ਦਾ ਰੂਪ ਧਾਰਨ ਕਰ ਲੈਂਦਾ ਹੈ। ਦੋਹਾਂ ਦੇਸ਼ਾਂ ਦੀਆਂ ਜਵਾਨੀਆਂ ਅਣਆਈ ਮੌਤ ਮਰਨ ਲਈ ਗੁੱਥਮ ਗੁੱਥਾ ਹੋ ਜਾਂਦੀਆਂ ਹਨ। ਮਾਵਾਂ ਦੇ ਪੁੱਤ ਬਰੂਦ ਦੀਆਂ ਲਾਟਾਂ ਤੇ ਪਤੰਗਿਆਂ ਵਾਂਗ ਸੜਨ ਲੱਗਦੇ ਹਨ। ਜੰਗ ਦੇ ਖੂਨੀ ਭਾਂਬੜਾਂ ਵਿੱਚ ਸਾਡਾ ਹਨੀਮੂਨ ਦਾ ਸੁਪਨਾ ਸੜ ਕੇ ਸੁਆਹ ਹੋ ਜਾਂਦਾ। ਰੂਪ ਦੀ ਚਿੱਠੀ ਪੜ੍ਹਦਾ ਹਾਂ, ਲਿਖਦੀ ਹੈ। ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ ਤੋਂ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੁੰਦਿਆਂ ਹੀ ਬੀਜੀ ਬੜੇ ਪਿਆਰ ਨਾਲ ਆਵਾਜ਼ ਮਾਰਦੇ ਹਨ, ਰੂਪ ਪੁੱਤਰ ਜੀ ਉੱਠੋ, ਅੰਮ੍ਰਿਤ ਵੇਲਾ ਹੋ ਗਿਆ ਹੈ, ਪਾਣੀ ਤੱਤਾ ਕਰੋ, ਇਸ਼ਨਾਨ ਕਰੋ, ਵਾਹਿਗੁਰੂ ਦਾ ਨਾਮ ਜਪੋ। ਮਨ ਕਰੜਾ ਕਰ ਉੱਠਦੀ ਹਾਂ, ਰਜਾਈ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ, ਪਰ ਤੁਹਾਡੇ ਬੀਜੀ ਦਾ ਪਿਆਰ ਬਹੁਤ ਪਿਆਰ ਭਰਿਆ ਹੁਕਮ ਨਹੀਂ ਟਾਲ ਸਕਦੀ। ਕਪਾਹ ਦੀਆਂ ਛਟੀਆਂ ਅਤੇ ਮੱਕੀ ਦੇ ਗੁੱਲਾਂ ਨਾਲ ਟੋਕਨੀ ਹੇਠ ਅੱਗ ਬਾਲਦੀ ਹਾਂ। ਪਾਣੀ ਤੱਤਾ ਕਰਦੀ ਹਾਂ। ਪਹਿਲਾਂ ਬੀਜੀ ਇਸ਼ਨਾਨ ਕਰਦੇ ਹਨ, ਫਿਰ ਮੈਂ ਵੀ ਔਖੀ ਸੌਖੀ ਪਿੰਡਾ ਗਿੱਲਾ ਕਰ ਲੈਂਦੀ ਹਾਂ। ਜ਼ਿੰਦਗੀ 'ਚ ਪਹਿਲੀ ਵਾਰ ਅੰਮ੍ਰਿਤ ਵੇਲੇ ਉੱਠਣ ਅਤੇ ਸੂਰਜ ਚੜ੍ਹਨ ਤੋਂ ਇੰਨਾ ਪਹਿਲਾਂ ਇਸ਼ਨਾਨ ਕਰਨ ਦਾ ਮਸਾਂ ਮੌਕਾ ਮਿਲਿਆ ਹੈ। ਇਸ ਪਰਉਪਕਾਰ ਲਈ ਮੈਂ ਬੀਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ 10 ਵਜੇ ਤੋਂ ਪਹਿਲਾਂ ਰਜਾਈ 'ਚੋਂ ਨਾ ਨਿਕਲਣ ਵਾਲੀ ਆਲਸਨ ਨੂੰ ਇੰਨੀ ਸੁਵਖਤੇ ਉੱਠਣ ਦੀ ਆਦਤ ਪਾਈ ਹੈ। ਮੈਨੂੰ ਕੋਲ ਬਿਠਾ ਕੇ ਬੀਜੀ ਜਪਜੀ ਸਾਹਿਬ ਦਾ ਪਾਠ ਕਰਦੇ ਹਨ। ਬੜੀ ਮਿੱਠੀ ਤੇ ਰਸ ਭਿੰਨੀ ਆਵਾਜ਼ ਹੈ ਬੀਜੀ ਦੀ। ਪਤਾਸਿਆਂ ਵਰਗੇ ਮਿੱਠੇ ਬੋਲ। ਉਹਨਾਂ ਕੋਲ ਬੈਠ ਕੇ ਗੁਰਬਾਣੀ ਸੁਣਦੀ ਹਾਂ, ਮਨ ਵਿੱਚ ਸ਼ਾਂਤੀ ਦਾ ਪ੍ਰਵੇਸ਼ ਹੁੰਦਾ ਹੈ। ਗਿੱਲੀਆਂ ਛਟੀਆਂ ਦੇ ਕੌੜੇ ਧੂੰਏਂ ਨਾਲ ਪੈਂਦੀ ਅੱਖਾਂ ਦੀ ਰੜਕ ਕੁਝ ਸਮੇਂ ਲਈ ਭੁੱਲ ਜਾਂਦੀ ਹਾਂ। ਬੀਜੀ ਨੂੰ ਆਖੋ ਸੁੱਕਾ ਬਾਲਣ ਮੰਗਵਾ ਦੇਣ, ਛਟੀਆਂ ਤਾਂ ਮੈਨੂੰ ਅੰਨ੍ਹੀ ਕਰ ਦੇਣਗੀਆਂ। ਕੀ ਇੱਥੇ ਸਟੋਵ ਦਾ ਪ੍ਰਬੰਧ ਨਹੀਂ ਹੋ ਸਕਦਾ? ਕਾਲਖ ਨਾਲ ਸਾਰੇ ਕੱਪੜੇ ਖਰਾਬ ਹੋ ਜਾਂਦੇ ਹਨ। ਫੂਕਾਂ ਮਾਰ-ਮਾਰ ਕੇ ਮੂੰਹ ਸਿਰ ਸੁਆਹ ਨਾਲ ਭਰ ਜਾਂਦਾ ਹੈ। ਅੱਖਾਂ ਅੱਡ ਫੁੱਟਣ ਵਾਲੀਆਂ ਹੋ ਜਾਂਦੀਆਂ ਹਨ। ਇੱਕ ਦਿਨ ਮਿੱਠੀਆਂ ਰੋਟੀਆਂ ਪਕਾ ਕੇ ਰਸੋਈ ਮੰਤਰਾਲੇ ਦਾ ਚਾਰਜ ਸੰਭਾਲ ਲਿਆ ਹੈ। 3 ਦਿਨ ਸਿਰਫ ਹਾਜ਼ਰੀ ਪਕਾਈ, ਹੁਣ ਤਿੰਨੋਂ ਵੇਲੇ ਰੋਟੀ ਪਕਾਉਣੀ ਹਾਂ। ਕਹਿਣ ਦਾ ਭਾਵ ਹੈ ਕਿ ਰਸੋਈ ਦਾ ਸਾਰਾ ਕੰਮ ਮੇਰੇ ਅਧਿਕਾਰ ਖੇਤਰ ਵਿੱਚ ਆ ਗਿਆ ਹੈ। ਬੀਜੀ ਮੇਰੇ ਕੰਮ ਦੀਆਂ ਬਹੁਤ ਸਿਫਤਾਂ ਕਰਦੇ ਹਨ ਤੇ ਉਹਨਾਂ ਦੀ ਮੇਰੇ ਉੱਪਰ ਖਾਸ ਨਜ਼ਰੇ ਇਨਾਇਤ ਹੈ। ਭਾਂਡੇ ਮਾਂਜਣ ਤੇ ਕੱਪੜੇ ਧੋਣ ਵਾਲੀਆਂ ਨੂੰ ਜਬਰੀ ਸੇਵਾ ਮੁਕਤ ਕਰ ਦਿੱਤਾ ਹੈ। ਹੁਣ ਇਹ ਮਹਿਕਮੇ ਵੀ ਮੇਰੇ ਅਧੀਨ ਆ ਗਏ ਹਨ। ਪਹਿਲਾਂ ਸਾਰਾ ਦਿਨ ਵਿਹਲੀ ਬੈਠੀ ਉਧਰ ਜਾਂਦੀ ਸੀ ਕਿ ਹੁਣ ਸਿਰ ਖੁਰਕਣ ਦੀ ਵਿਹਲ ਨਹੀਂ ਮਿਲਦੀ। ਦਿਨ ਅੱਖ ਦੇ ਫੌਰ 'ਚ ਲੰਘ ਜਾਂਦਾ। ਰਾਤੀ 10 ਵਜੇ ਤੋਂ ਪਹਿਲਾਂ ਸੌਣ ਦਾ ਹੁਕਮ ਨਹੀਂ, ਇਸ ਲਈ ਨੀਂਦ ਨੂੰ ਟਾਲਣ ਲਈ ਕੋਟੀਆਂ ਸਵੈਟਰ ਬੁਣਦੀ ਰਹਿੰਦੀ ਹਾਂ। ਹਰ ਵੇਲੇ ਤੁਹਾਡੇ ਔੜਕੇ ਆਉਂਦੇ ਹਨ। ਜਦ ਕਦੀ ਬਾਹਰਲਾ ਬਾਰ ਖੜਕਦਾ ਹੈ, ਤੁਹਾਡੇ ਆਉਣ ਦਾ ਭੁਲੇਖਾ ਪੈਂਦਾ ਹੈ। ਦੋ ਐਤਵਾਰ ਉਡੀਕ ਕੇ ਚਿੱਠੀ ਲਿਖ ਰਹੀ ਹਾਂ। ਰੇਡੀਓ ਤੇ ਜਦ ਲੜਾਈ ਲੱਗਣ ਦੀਆਂ ਖਬਰਾਂ ਸੁਣਦੀ ਹਾਂ ਤਾਂ ਦਿਲ ਨੂੰ ਹੌਲ ਪੈਂਦੇ ਹਨ, ਮਿਲਣ ਨੂੰ ਦਿਲ ਤਰਸਦਾ ਰਹਿੰਦਾ ਹੈ। ਮੇਰੇ ਇੱਥੇ ਪਿੰਡ ਆਉਣ ਬਾਰੇ ਬੀਜੀ ਦੀ ਚਿੱਠੀ ਤਾਂ ਤੁਹਾਨੂੰ ਮਿਲ ਹੀ ਗਈ ਹੋਵੇਗੀ।
ਤੁਸੀਂ ਐਤਵਾਰ ਨੂੰ ਕਿਉਂ ਨਹੀਂ ਆਏ? ਸਾਨੂੰ ਕਿਸ ਕਸੂਰ ਦੀ ਸਜ਼ਾ ਮਿਲ ਰਹੀ ਹੈ? ਕੀ ਤੁਸੀਂ 2 ਘੰਟੇ ਲਈ ਵੀ ਨਹੀਂ ਆ ਸਕਦੇ? ਰੂਪ ਦੀ ਚਿੱਠੀ ਪੜ੍ਹ ਕੇ ਨਾਨੀ ਕੋਲ ਬੈਠੀ ਮਾਂ ਦੀ ਤਸਵੀਰ ਯਾਦ ਆ ਜਾਂਦੀ ਹੈ। ਉਹ ਕਿਵੇਂ ਰੋ-ਰੋ ਕੇ ਦਾਦੀ ਦੀਆਂ ਸ਼ਿਕਾਇਤਾਂ ਲਾਉਂਦੀ ਹੈ। ਖੁਰਦਰੇ ਕਾਲਖ ਨਾਲ ਭਰੇ ਹੱਥਾਂ ਨਾਲ ਅੱਖਾਂ ਪੂੰਝਦੀ ਨਾਨੀ ਨੂੰ ਆਖਦੀ ਹੈ, ਆਖੂਗੀ ਸਾਨੂੰ ਕੰਮ ਪਿਆਰਾ, ਚੰਮ ਨਹੀਂ। ਮਾਂ ਇਹ ਸਾਰਾ ਭੁੱਲ ਕੇ ਹੁਣ ਆਪ ਦਾਦੀ ਵਾਲਾ ਰੋਲ ਕਰ ਰਹੀ ਹੈ।
ਰੂਪ ਨੇ ਚਿੱਠੀ ਭਾਵੇਂ ਕੂਹਲੇ ਢੰਗ ਨਾਲ ਪੜ੍ਹੇ ਲਿਖੇ ਚੱਜ ਆਚਾਰ ਵਾਲੇ ਲੋਕਾਂ ਦੀ ਸ਼ੈਲੀ ਵਿੱਚ ਲਿਖੀ ਹੈ, ਪਰ ਬੋਲ ਬਚਾ ਕੇ ਸੰਭਲ-ਸੰਭਲ ਕੇ ਲਿਖੇ ਸ਼ਬਦ ਉਸ ਦੀ ਪੀੜੋ ਪੀੜ ਆਤਮਾ ਦੀ ਤਸਵੀਰ ਖਿੱਚ ਰਹੇ ਹਨ। ਬੀਜੀ ਦੀ ਪ੍ਰਸ਼ੰਸਾ ਵਾਲੇ ਸ਼ਬਦਾਂ ਵਿੱਚੋਂ ਵੀ ਮੈਨੂੰ ਉਲਾਂਭੇ ਅਤੇ ਸ਼ਿਕਾਇਤਾਂ ਸੁਣਾਈ ਦੇ ਰਹੀਆਂ ਹਨ। ਬੀਜੀ ਨੇ ਮੈਨੂੰ ਚਿੱਠੀ ਲਿਖੀ ਹੈ, ਪਰ ਮੈਨੂੰ ਕਿਉਂ ਨਹੀਂ ਮਿਲੀ? ਮਾਂ ਨੇ ਮੈਥੋਂ ਚੋਰੀ ਰੂਪ ਨੂੰ ਪਿੰਡ ਬੁਲਾ ਲਿਆ ਹੈ। ਰੂਪ ਦੇ ਪਿੰਡ ਆਉਣ ਤੋਂ ਬਾਅਦ ਵੀ ਖਬਰ ਨਹੀਂ ਕੀਤੀ।
ਮਾਂ ਤੇ ਬਹੁਤ ਗੁੱਸਾ ਆਉਂਦਾ ਹੈ। ਚਿੱਠੀ ਦੇ ਅਖੀਰ 'ਚ ਰੂਪ ਵੱਲੋਂ ਲਿਖਿਆ ਉਦਰੇਵੇਂ ਭਰੀਆਂ ਗੱਲਾਂ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ ਹੈ। ਛੁੱਟੀ ਦੀ ਅਰਜ਼ੀ ਲਿਖਦਾ ਹਾਂ, ਸਵੇਰੇ ਦਫ਼ਤਰ ਜਾਂਦਾ ਹਾਂ, ਪਤਾ ਲੱਗਦਾ ਹੈ ਐਮਰਜੈਂਸੀ ਲਾਗੂ ਹੈ। ਸਭ ਮੁਲਾਜ਼ਮਾਂ ਦੀਆਂ ਛੁੱਟੀਆਂ ਬੰਦ ਹਨ। ਐਤਵਾਰ ਨੂੰ ਵੀ ਸਟੇਸ਼ਨ ਛੱਡਣ ਦੀ ਛੁੱਟੀ ਨਹੀਂ ਮਿਲ ਸਕਦੀ। ਮੱਥੇ ਤੇ ਹੱਥ ਧਰ ਕੇ ਬਹਿ ਜਾਂਦਾ ਹਾਂ। ਚਿੱਠੀ ਦਾ ਇੱਕ ਇੱਕ ਸ਼ਬਦ ਮੇਰੇ ਦਿਮਾਗ 'ਚ ਘੁੰਮ ਰਿਹਾ ਹੈ। ਹਰ ਸ਼ਬਦ 'ਚ ਰੂਪ ਨੇ ਮੈਨੂੰ ਉਲਾਂਭਾ ਦਿੱਤਾ ਹੈ। ਮੈਂ ਜਾਣਦਾ ਹਾਂ, ਰੂਪ ਇਸ ਤਰ੍ਹਾਂ ਦੇ ਜੀਵਨ ਦੀ ਆਦੀ ਨਹੀਂ ਹੈ। ਪਹੁ ਫੁੱਟਣ ਤੋਂ ਵੀ ਪਹਿਲਾਂ ਉੱਠਣਾ, ਪਾਲੇ ਨਾਲ ਠੁਰ-ਠੁਰ ਕਰਦਿਆਂ ਗਰਮ ਪਾਣੀ ਕਰਨ ਲਈ, ਗਿੱਲੀਆਂ ਛਟੀਆਂ ਤੇ ਗੁੱਲਾਂ ਦੀ ਅੱਗ ਮਚਾਉਣ ਲਈ ਫੂਕਾਂ ਮਾਰਨੀਆਂ ਉਸ ਵਾਸਤੇ ਬਹੁਤ ਵੱਡੀ ਸਜ਼ਾ ਹੈ। ਜਾਪਦਾ ਮਾਂ ਅਚੇਤ ਜਾਂ ਸੁਚੇਤ ਆਪਣੀ ਕਹਾਣੀ ਦੁਹਰਾ ਰਹੀ ਹੈ। ਆਪਣੀ ਗੱਲ ਸ਼ਾਇਦ ਉਸ ਨੂੰ ਭੁੱਲ ਗਈ ਹੈ। ਅੱਜ ਤੋਂ ਸਾਰੇ ਪੰਜਾਬ 'ਚ ਬਲੈਕ ਆਊਟ ਲਾਗੂ ਹੈ। ਸੂਰਜ ਛਿਪਣ ਦਾ ਸਾਰ ਹਨੇਰਾ ਘੁੱਪ ਹੈ। ਮੱਸਿਆਂ ਵਰਗੀਆਂ ਕਾਲੀਆਂ ਦਸੰਬਰ ਦੀਆਂ ਲੰਮੀਆਂ ਠੰਡੀਆਂ ਤੇ ਡਰਾਉਣੀਆਂ ਰਾਤਾਂ। ਹੁਣ ਤਾਂ ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ ਪਹਿਲਾਂ ਨਾਲੋਂ ਵੀ ਉੱਚੀ ਆਵਾਜ਼ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਕੇ ਕਰਿਆ ਕਰਨਗੇ। ਨਿਤਨੇਮ ਦੀ ਪ੍ਰੇਮਣ ਮਾਂ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੂਗੀ। ਹੁਣ ਪਾਣੀ ਤੱਤਾ ਕਰਨ ਲਈ ਅੱਗ ਵਿਹੜੇ 'ਚ ਨਹੀਂ ਬਾਲਿਆ ਕਰੇਗੀ। ਰਸੋਈ, ਜਿਸ ਦੀਆਂ ਖਿੜਕੀਆਂ, ਬਾਰੀਆਂ, ਚੀਥਾਂ, ਵਿਰਲਾਂ ਰੋਸ਼ਨੀ ਨੂੰ ਬਾਹਰ ਜਾਣ ਤੋਂ ਰੋਕਣ ਲਈ ਲੀਰਾਂ, ਕਾਗਜ਼ਾਂ, ਬੋਰੀਆਂ ਨਾਲ ਬੰਦ ਕਰ ਦਿੱਤੀਆਂ ਜਾਣਗੀਆਂ। ਇਸ ਕਾਲ ਕੋਠੜੀ 'ਚ ਉਮਰ ਕੈਦੀਆਂ ਵਾਂਗ ਬੈਠੀ ਰੂਪ ਗਿੱਲੀਆਂ ਛਟੀਆਂ ਨਾਲ ਅੱਗ ਬਾਲਣ ਲਈ ਫੂਕਾਂ ਮਾਰਿਆ ਕਰੇਗੀ। ਅੱਖਾਂ 'ਚ ਪਾਣੀ, ਨੱਕ 'ਚ ਪਾਣੀ, ਮੂੰਹ ਸਿਰ ਸੁਆਹ ਨਾਲ ਭਰਿਆ ਹੋਇਆ ਜਾਪਦਾ ਹੈ। ਰੂਪ ਦੇ ਮਨ ਵਿੱਚ ਬਣਿਆ ਮੇਰੀ ਇਮੇਜ ਚਕਨਾਚੂਰ ਹੋ ਗਿਆ ਹੈ। ਸਾਡੀ ਵਰਕਸ਼ਾਪ ਵਿੱਚ 24 ਘੰਟੇ ਕੰਮ ਹੁੰਦਾ ਹੈ, 8-8 ਘੰਟਿਆਂ ਦੀਆਂ ਤਿੰਨ ਸ਼ਿਫਟਾਂ। ਵਰਕਸ਼ਾਪ ਦੇ ਆਸੇ-ਪਾਸੇ ਖੁੱਲ੍ਹੇ ਦਲਾਨ 'ਚ ਮੋਰਚੇ ਪੁੱਟੇ ਗਏ ਹਨ। ਸਾਇਰਨ ਦੀ ਆਵਾਜ਼ ਸੁਣਦੇ ਸਾਰ ਹਰ ਕੋਈ ਵਰਕਸ਼ਾਪ 'ਚੋਂ ਨਿਕਲ ਕੇ ਮੋਰਚਿਆਂ 'ਚ ਲੇਟ ਜਾਂਦਾ ਹੈ। ਦਿਨ ਵਿੱਚ ਕਈ ਵਾਰੀ ਸਾਇਰਨ ਵੱਜਦਾ। ਇੱਕ ਵਾਰੀ ਸਵੇਰ ਦੇ 4 ਵਜੇ ਹੋਣਗੇ, ਸਾਇਰਨ ਦੀ ਦਿਲ ਚੀਰਵੀਂ ਆਵਾਜ਼ ਸੁਣ ਕੇ ਮੈਂ ਅੜਬੜਵਾਇਆਂ ਉੱਠ ਕੇ ਮੋਰਚੇ 'ਚ ਜਾ ਵੜਦਾ। ਦੁਸ਼ਮਣ ਦਾ B-57 ਬੰਬਾਰ ਜਹਾਜ਼ ਇੱਕ ਚੱਕਰ ਵਰਕਸ਼ਾਪ ਉੱਪਰ ਦੀ ਲਾਉਂਦਾ ਹੈ, ਬੜੇ ਜ਼ੋਰ ਨਾਲ। ਕਈ ਧਮਾਕੇ ਅੱਗੜ ਪਿੱਛੜ ਹੁੰਦੇ ਹਨ। ਵਰਕਸ਼ਾਪ ਦੀਆਂ ਕੰਧਾਂ ਡਿੱਗਣ ਦੀ ਆਵਾਜ਼ ਆਉਂਦੀ ਹੈ। ਇੱਕ ਧਮਾਕਾ ਸਟੇਸ਼ਨ ਵੱਲੋਂ ਸੁਣਾਈ ਦਿੰਦਾ ਹੈ। ਮੋਰਚੇ 'ਚ ਮੂਧੇ ਮੂੰਹ ਪਿਆ ਮੈਂ ਮੌਤ ਦੀ ਉਡੀਕ ਕਰ ਰਿਹਾ ਹਾਂ। ਖਤਰਾ ਟਲ ਜਾਣ ਦਾ ਸਾਇਰਨ ਵੱਜਦਾ ਹੈ। ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ ਤੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋ ਜਾਂਦਾ। ਅੱਖਾਂ ਖੋਲ੍ਹਦਾ ਹਾਂ ਤਾਂ ਸਾਰੀ ਹਵਾ ਧੂੰਆਂ ਬਣੀ ਦਿਖਾਈ ਦਿੰਦੀ ਹੈ। ਅੱਖਾਂ ਵਿੱਚ ਸੂਈਆਂ ਚੁਭਦੀਆਂ ਹਨ। ਜਾਪਦਾ ਹੈ ਮੇਰੀਆਂ ਚੀਕਾਂ ਨਿਕਲ ਜਾਣਗੀਆਂ। ਅੱਖਾਂ ਮੁੜ ਬੰਦ ਕਰ ਲੈਂਦਾ ਹਾਂ। ਹੁਣ ਮੈਨੂੰ ਦਰਵਾਜ਼ੇ ਬੰਦ, ਖਿੜਕੀਆਂ ਬੰਦ, ਰੋਸ਼ਨਦਾਨ ਬੰਦ, ਵਿਰਲਾਂ ਚੀਥਾਂ ਬੰਦ ਵਾਲੀ ਕਾਲ ਕੋਠੜੀ ਵਰਗੀ ਰਸੋਈ 'ਚ ਬੈਠੀ ਰੂਪ ਦਿਖਾਈ ਦਿੰਦੀ ਹੈ। ਚਾਰੇ ਪਾਸੇ ਘੁੱਪ ਹਨੇਰਾ ਤੇ ਗਿੱਲੀਆਂ ਛਟੀਆਂ ਦਾ ਕੌੜਾ ਧੂੰਆਂ। ਮੇਰਾ ਸੱਚੀ ਮੁੱਚੀ ਰੋਣਾ ਨਿਕਲ ਜਾਂਦਾ।
ਕਹਿਰ ਭਰੇ ਮੁਸੀਬਤ ਦੇ 15-20 ਦਿਨ ਸਦੀਆਂ ਬਣ ਕੇ ਖਲੋ ਗਏ ਜਾਪਦੇ ਹਨ। ਅਖੀਰ 16 ਸਤੰਬਰ। ਰੇਡੀਓ ਤੋਂ ਖਬਰਾਂ ਆ ਰਹੀਆਂ ਹਨ, ਜਨਰਲ ਅਰੋੜਾ ਅੱਗੇ ਜਨਰਲ ਨਿਆਜ਼ੀ ਦਾ ਆਤਮ ਸਮਰਪਣ। ਬੰਗਲਾਦੇਸ਼ 'ਚ ਭਾਰਤੀ ਫੌਜ ਦੀ ਸ਼ਾਨਦਾਰ ਜਿੱਤ, ਸ੍ਰੀਮਤੀ ਇੰਦਰਾ ਗਾਂਧੀ ਵੱਲੋਂ ਲੜਾਈ ਬੰਦ ਦਾ ਐਲਾਨ। ਜਾਪਦਾ ਕਾਲਖਾਂ ਭਰੀਆਂ ਖੂਨੀ ਯੁੱਗ ਸਮਾਪਤ ਹੋ ਗਿਆ। ਸਭ ਨੇ ਸੁੱਖ ਦਾ ਸਾਹ ਲਿਆ। ਇੰਨੇ ਦਿਨਾਂ 'ਚ ਰੌਸ਼ਨੀ ਵੱਲੋਂ ਤਾਂ ਘੁੱਪ ਹਨੇਰਾ ਹੋਣਾ ਹੀ ਹੈ। ਚਿੱਠੀ ਪੱਤਰਾਂ ਦਾ ਵੀ ਬਲੈਕ ਆਊਟ ਰਿਹਾ ਹੈ। ਰੂਪ ਦੀ ਚਿੱਠੀ ਪਿੱਛੋਂ ਮੈਨੂੰ ਕਿਸੇ ਪਾਸਿਓਂ ਕੋਈ ਖੱਤ ਪੱਤਰ ਨਹੀਂ ਮਿਲਿਆ। ਬੇਸਬਰੀ ਨਾਲ ਡਾਕਖਾਨੇ ਵੱਲ ਤੁਰ ਪੈਂਦਾ ਹਾਂ। ਕੀ ਵੇਖਦਾ ਹਾਂ, ਅਣਖੋਲ੍ਹੇ ਥੈਲਿਆਂ ਦੇ ਢੇਰ ਲੱਗੇ ਪਏ ਹਨ। ਪਤਾ ਨਹੀਂ ਚਿੱਠੀਆਂ ਨੂੰ ਛਾਂਟਣ ਵੰਡਣ ਵਾਲੇ ਡਾਕ ਮਹਿਕਮੇ ਦੇ ਕਰਮਚਾਰੀ ਕਿਹੜੇ ਫਰੰਟ ਤੇ ਗਏ ਨੇ। ਪੋਸਟ ਮਾਸਟਰ ਇੱਕ ਖੂੰਜੇ ਬੈਠਾ ਊਂਘ ਰਿਹਾ ਹੈ। ਉਸ ਤੋਂ ਆਗਿਆ ਲੈ ਕੇ ਡਾਕ ਦੀ ਫਰੋਲਾ ਫਰਾਲੀ ਸ਼ੁਰੂ ਕਰ ਦਿੰਦਾ ਹਾਂ। 2 ਘੰਟਿਆਂ ਦੀ ਭਕਾਈ ਪਿੱਛੋਂ ਆਪਣੇ ਨਾਂ ਦਾ ਲਿਫਾਫਾ ਦੇਖ ਕੇ ਦਿਲ ਖੁਸ਼ੀ ਨਾਲ ਉਛਲ ਪੈਂਦਾ। ਖੋਲ੍ਹ ਕੇ ਦੇਖਦਾ ਹਾਂ, ਰਾਣੋ ਦੀ ਚਿੱਠੀ ਹੈ, 10 ਤਰੀਕ ਦੀ ਲਿਖੀ ਹੋਈ। ਸੁੱਖ ਸ਼ਾਂਤ ਦੱਸਣ ਪਿੱਛੋਂ ਬੋਲਦੀ ਹੈ। ਰੂਪ ਭਾਬੀ ਬਹੁਤ ਚੰਗੀ ਹੈ, ਸੁਭਾਅ ਦੀ ਨਿੱਘੀ, ਹੱਥਾਂ ਦੀ ਸਚਿਆਰੀ, ਘਰ ਦੇ ਸਾਰੇ ਕੰਮ ਜਾਣਦੀ ਹੈ। ਚਾਦਰਾਂ ਸਰ੍ਹਾਣਿਆਂ ਤੇ ਪਾਏ ਉਸਦੇ ਫੁੱਲਾਂ ਬੂਟਿਆਂ ਦੀ ਸਾਰਾ ਪਿੰਡ ਸ਼ਲਾਘਾ ਕਰਦਾ ਗਾ। ਕੋਟੀਆਂ ਸਵੈਟਰਾਂ ਦੀਆਂ ਉਸ ਨੂੰ ਕਿੰਨੀਆਂ ਹੀ ਬੁਣਤੀਆਂ ਆਉਂਦੀਆਂ ਹਨ। ਜਨਾਨੇ ਮਰਦਾਨੇ ਸਭ ਤਰ੍ਹਾਂ ਦੇ ਕੱਪੜਿਆਂ ਦੀ ਸਿਲਾਈ ਕਟਾਈ ਵੀ ਉਹ ਜਾਣਦੀ ਹੈ। ਪਰਿਵਾਰ 'ਚ ਇਉਂ ਰਚ ਮਿਚ ਗਈ ਹੈ ਜਿਵੇਂ ਕਈ ਸਾਲਾਂ ਤੋਂ ਰਹਿੰਦੀ ਹੋਵੇ। ਸਾਰਾ ਦਿਨ ਬੀਜੀ ਦੇ ਅੱਗੇ ਪਿੱਛੇ ਹਾਂਜੀ ਹਾਂਜੀ ਕਰਦੀ ਫਿਰਦੀ ਹੈ। ਬੀਜੀ ਬਹੁਤ ਖੁਸ਼ ਹਨ। ਹਰ ਆਈ ਗਈ ਕੋਲ ਨੂੰਹ ਦੀਆਂ ਸਿਫਤਾਂ ਕਰਦੇ ਹਨ। ਰੂਪ ਭਾਬੀ ਮੈਨੂੰ ਤਾਂ ਬਹੁਤ ਹੀ ਪਿਆਰ ਕਰਦੀ ਹੈ। ਲੜਾਈ ਦੇ ਦਿਨਾਂ 'ਚ ਵੀ ਭਾਬੀ ਨੇ ਬੀਜੀ ਦੇ ਨਿਤਨੇਮ 'ਚ ਫਰਕ ਨਹੀਂ ਪੈਣ ਦਿੱਤਾ। ਹੁਣ ਉਹ ਆਪਣੇ ਆਪ ਹੀ ਸਵੇਰੇ ਵੱਡੇ ਤੜਕੇ ਉੱਠ ਕੇ ਪਾਣੀ ਤੱਤਾ ਕਰ ਦਿੰਦੀ ਹੈ। ਪਹਿਲਾਂ ਬੀਜੀ ਨਹਾਉਂਦੇ ਹਨ, ਫਿਰ ਉਹ ਆਪ ਨਹਾ ਲੈਂਦੀ ਹੈ। ਬੀਜੀ ਗੁਰਬਾਣੀ ਦਾ ਪਾਠ ਕਰਦੇ ਹਨ। ਭਾਬੀ ਅੱਖਾਂ ਬੰਦ ਕਰ ਹੱਥ ਜੋੜੀ ਕੋਲੇ ਬੈਠੀ ਰਹਿੰਦੀ ਹੈ। ਚਿੱਟੀ ਸ਼ਾਲ ਦੀ ਬੁੱਕਲ ਮਾਰ ਕੇ ਬੈਠੀ ਉਹ ਬਹੁਤ ਪਿਆਰੀ ਲੱਗਦੀ ਹੈ। ਰੂਪ ਭਾਬੀ ਸੈਂਸਿਟਿਵ ਵੀ ਬਹੁਤ ਹੈ। ਮਖੌਲ ਵਿੱਚ ਆਖੀ ਗੱਲ ਨੂੰ ਵੀ ਮਾਈਂਡ ਕਰ ਜਾਂਦੀ ਹੈ। ਕੱਲ੍ਹ ਦੀ ਗੱਲ ਹੈ, ਫਿੱਟੜੀਆਂ ਦਾ ਫੇਟ ਬਾਵਾ ਉਸ ਦੇ ਕਮਰੇ ਵਿੱਚ ਲੁਕ ਕੇ ਬੈਠ ਗਿਆ। ਬਲੈਕ ਆਊਟ ਕਾਰਨ ਨਾ ਦੀਵਾ ਨਾ ਬੱਤੀ। ਜਦ ਭਾਬੀ ਅੰਦਰ ਵੜੀ ਤਾਂ ਬਾਵਾ ਝਾਤ ਬੋਲ ਕੇ ਬਾਹਰ ਭੱਜ ਗਿਆ। ਇੰਨੇ ਨਾਲ ਹੀ ਭਾਬੀ ਦੀਆਂ ਤਾਂ ਚੀਕਾਂ ਨਿਕਲ ਗਈਆਂ, ਬੇਹੋਸ਼ ਹੋ ਗਈ। ਸਵੇਰੇ ਜਦ ਉਹ ਵੇਲੇ ਸਿਰ ਨਾ ਉੱਠੀ ਤਾਂ ਬੀਜੀ ਨੇ ਜਾ ਕੇ ਦੇਖਿਆ, ਪੰਜ ਭੱਠ ਬੁਖਾਰ ਚੜ੍ਹਿਆ ਪਿਆ। ਸਾਰੇ ਟੱਬਰ ਨੂੰ ਬੜਾ ਫਿਕਰ ਹੋਇਆ। ਬਿੱਲੋ ਨੂੰ ਭੇਜ ਕੇ ਮੰਡੀਓਂ ਡਾਕਟਰ ਬੁਲਾਇਆ। ਦਵਾਈ ਦਿੱਤੀ ਗਈ, ਟੀਕਾ ਲਾਇਆ ਗਿਆ। ਪਾਪਾ ਜੀ ਨੇ ਬਾਵੇ ਨੂੰ ਬਹੁਤ ਝਿੜਕਾਂ ਦਿੱਤੀਆਂ। ਹੁਣ ਬੁਖਾਰ ਉਤਰ ਗਿਆ ਹੈ, ਫਿਕਰ ਕਰਨ ਦੀ ਲੋੜ ਨਹੀਂ। ਭਾਬੀ ਦੀ ਸਿਹਤ ਬਿਲਕੁਲ ਠੀਕ ਹੈ। ਤੁਸੀਂ 12 ਐਤਵਾਰ ਨੂੰ ਛੁੱਟੀ ਲੈ ਕੇ ਜ਼ਰੂਰ ਬਰ ਜ਼ਰੂਰ ਆਉਣਾ। ਸਾਡਾ ਸਾਰਿਆਂ ਨੂੰ ਤੁਹਾਨੂੰ ਮਿਲਣ ਨੂੰ ਬਹੁਤ ਜੀ ਕਰਦਾ। ਰੂਪ ਭਾਬੀ ਦਾ ਵੀ ਬਹੁਤ ਜੀ ਕਰਦਾ। ਇਹ ਗੱਲ ਉਸਨੇ ਮੇਰੇ ਕੰਨ 'ਚ ਦੱਸੀ ਹੈ। ਪਾਪਾ ਜੀ ਤੇ ਬੀਜੀ ਵੀ ਤੁਹਾਨੂੰ ਵਾਰ-ਵਾਰ ਤਾਕੀਦ ਕੀਤੀ ਹੈ। ਇਹ ਤਾਕੀਦਾਂ ਭਰੀ 10 ਦਸੰਬਰ ਦੀ ਲਿਖੀ ਚਿੱਠੀ ਮੈਨੂੰ ਆਪ ਫਰੋਲਾ ਫਰਾਲੀ ਕਰਨ ਤੋਂ ਬਾਅਦ 24 ਦਸੰਬਰ ਨੂੰ ਮਿਲੀ ਹੈ। ਦੋਹਾਂ ਪਾਸਿਆਂ ਤੋਂ ਲੜਾਈ ਬੰਦ ਹੈ, ਐਲਾਨ ਹੋ ਚੁੱਕੇ ਹਨ।
ਬਲੈਕ ਆਊਟ ਵੀ ਖਤਮ ਕਰ ਦਿੱਤਾ ਗਿਆ ਹੈ। ਮੇਰੇ ਕੋਲ ਹੁਣ ਛੁੱਟੀ ਲਈ ਲੇਲੜੀਆਂ ਕੱਢਣ ਜੋਗਾ ਸਬਰ ਨਹੀਂ। ਛੁੱਟੀ ਦੀ ਅਰਜ਼ੀ ਚਪੜਾਸੀ ਹੱਥ ਭੇਜ ਕੇ ਮੈਂ ਬੱਸ ਚੜ੍ਹ ਜਾਂਦਾ ਹਾਂ। ਅੱਜ ਦੀ ਰਾਤ ਤੇ ਪਹਿਲੀ ਰਾਤ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ, ਮੱਸਿਆ ਤੇ ਪੂਰਨਮਾਸ਼ੀ ਜਿੰਨਾ ਫਰਕ। ਉਸ ਰਾਤ ਰੂਪ ਚੁੱਪ ਸੀ, ਬਹੁਤੀਆਂ ਗੱਲਾਂ ਮੈਂ ਕੀਤੀਆਂ ਸੀ। ਅੱਜ ਮੈਂ ਚੁੱਪ ਹਾਂ, ਰੂਪ ਬੋਲ ਰਹੀ ਹੈ। ਇਸ ਘਰ ਵਿੱਚ ਉਸ ਨਾਲ ਹੋਈ ਵਧੀਕੀ ਲਈ ਆਪਣੇ ਆਪ ਨੂੰ ਕਸੂਰਵਾਰ ਸਮਝਦਾ ਹੋਇਆ ਅਪਰਾਧੀਆਂ ਵਾਂਗ ਬੈਠਾ ਉਸ ਦੇ ਪੀੜੋ ਪੀੜ ਦਿਲ ਚੋਂ ਨਿਕਲੇ ਗੁੱਸੇ ਨਾਲ ਕੰਬਦੇ ਹੰਝੂਆਂ ਭਿੱਜੇ ਬੋਲ ਸੁਣ ਰਿਹਾ। ਸੋਚਦਾ ਹਾਂ, ਉਹ ਰਾਤ ਮੇਰੀ ਪ੍ਰਾਪਤੀ ਦੀ ਰਾਤ ਸੀ, ਮਹਾਨ ਜਿੱਤ ਦੀ ਰਾਤ। ਅੱਜ ਦੀ ਰਾਤ ਅਪ੍ਰਾਪਤੀ ਦੀ ਰਾਤ ਹੈ, ਜੀਵਨ ਦੇ ਪਹਿਲੇ ਪੜਾਅ ਤੇ ਹੀ ਹਾਰਨ ਦੀ ਰਾਤ। ਉਹ ਰਾਤ ਸਾਡੇ ਹਾਸੀਆਂ ਖੇਡੀਆਂ ਖੇੜੀਆਂ ਖੁਸ਼ਬੂਆਂ ਵਾਲੀਆਂ ਤ੍ਰਿਪਤੀਆਂ ਭਰੀ ਰਾਤ ਸੀ। ਅੱਜ ਦੀ ਰਾਤ ਹੰਝੂਆਂ, ਰੋਣਿਆਂ, ਉਲਾਂਭਿਆਂ, ਸ਼ਿਕਾਇਤਾਂ, ਅਤ੍ਰਿਪਤੀਆਂ ਭਰੀ ਕਾਲੀ ਬੋਲੀ ਰਾਤ। ਉਹ ਰਾਤ ਜ਼ਿੰਦਗੀ ਦੀ ਸਭ ਤੋਂ ਛੋਟੀ ਅੱਖ ਦੇ ਫੌਰ 'ਚ ਲੰਘ ਜਾਣ ਵਾਲੀ ਰਾਤ ਸੀ। ਅੱਜ ਦੀ ਰਾਤ ਸਕਿੰਟ ਭਰੀ ਘੜੀ ਵਾਂਗ ਯੁੱਗ ਬਣ ਕੇ ਖਲੋ ਜਾਣ ਵਾਲੀ ਰਾਤ ਹੈ। ਰੂਪ ਚਿੱਠੀ 'ਚ ਲਿਖੀ ਹਰ ਗੱਲ ਦੁਹਰਾ ਰਹੀ ਹੈ। ਹਰ ਗੱਲ ਨਾਲ ਮੇਰਾ ਅੰਦਰਲਾ ਤਣਾਅ ਵਧ ਰਿਹਾ ਹੈ। ਮੈਂ ਕਿਸੇ ਵੇਲੇ ਵੀ ਬੁਲਬੁਲੇ ਵਾਂਗ ਫਟ ਸਕਦਾ ਹਾਂ। ਮਾਹੌਲ ਬਦਲਣ ਲਈ ਮੈਂ ਭਾਗੀ ਤੇ ਜਿਉਣੀ ਦੀ ਗੱਲ ਛੇੜਦਾ ਹਾਂ, ਜੋ ਕਈ ਸਾਲਾਂ ਤੋਂ ਸਾਡੇ ਘਰ ਕੰਮ ਕਰਨ ਵਾਲੀਆਂ ਲਾਗਣਾਂ। ਰੂਪ ਗੁੱਸੇ ਨਾਲ ਕੰਬਦੀ ਹੋਈ ਆਖਦੀ ਹੈ, ਭਾਗੀਆਂ ਜਿਉਣੀਆਂ ਦੀ ਕੀ ਲੋੜ ਹੈ ਇੱਥੇ ਹੁਣ? ਮੈਂ ਜੋ ਮਿਲ ਗਈ ਸਾਰੇ ਟੱਬਰ ਨੂੰ ਲਾਗੀਆਂ ਦਥੀਆਂ ਆਂਗ ਕੰਮ ਕਰਨ ਨੂੰ। ਵਿਆਹ ਕਾਹਦਾ ਕਰਵਾਇਆ, ਬਾਮੁਸ਼ੱਕਤ ਕੈਦ ਹੋ ਗਈ। ਸਵੇਰ ਤੋਂ ਸ਼ਾਮ ਤੱਕ ਆਟੇ ਦੇ ਗਧਿਆਂ ਵਾਂਗੂ ਭਾਰ ਢੋਈ ਜਾਊਂ। ਕਦੇ ਤਾਂ ਕੋਈ ਫਿੱਟੇ ਮੂੰਹ ਨਾਲ ਆਖੇ ਵੀ ਤੂੰ ਵੀ ਬੰਦਾ, ਆਰਾਮ ਕਰ ਲੈ ਦੋ ਘੜੀ। ਊਂ ਖੇਖਣ ਬਥੇਰੇ ਆਉਂਦੇ ਆ ਲੋਕਾਂ ਕੋਲੇ ਗੱਲਾਂ ਕਰਨ ਨੂੰ। ਆਖੂਗੀ, ਜਿਹੋ ਜਿਹੀ ਮੇਰੀ ਰਾਣੋ, ਉਹੋ ਜਿਹੀ ਮੇਰੀ ਰੂਪ। ਇਹ ਤਾਂ ਮੇਰੀ ਦੂਜੀ ਧੀ ਐ, ਪੁੱਤਾਂ ਵਰਗੀ ਧੀ। ਖੱਲ ਲਾਹ ਕੇ ਜੁੱਤੀਆਂ ਨਹੀਂ ਸਮਾਈਆਂ, ਇੱਕ ਹੋਰ ਕਸਰ ਕੋਈ ਕਸਰ ਨਹੀਂ ਛੱਡੀ। ਗਿਣ ਗਿਣ ਬਦਲੇ ਲਏ ਆ ਤੁਹਾਡੀ ਮਾਂ ਨੇ। ਬੀਜੀ ਤਾਂ ਆਖਿਆ ਕਰਦੇ ਸਨ, ਮੈਂ ਆਪਦੀ ਨੂੰਹ ਨੂੰ ਡੱਕਾ ਦੂਹਰਾ ਨਹੀਂ ਕਰਨ ਦੇਣਾ, ਮੰਜੇ ਤੋਂ ਪੈਰ ਨਹੀਂ ਭੁੰਜੇ ਲਾਹੁਣ ਦੇਣਾ। ਗੱਲ ਦੀ ਸਮਝ ਨਹੀਂ ਆਈ ਰੂਪ ਬੀਜੀ ਦੇ ਦਿਮਾਗ ਨੂੰ ਕੀ ਹੋ ਗਿਆ। ਗੱਲ ਦੀ ਸਮਝ ਤਾਂ ਆਪੇ ਆ ਜਾਂਦੀ ਜੇ ਉਸ ਦਿਨ ਮੇਰਾ ਹਾਰਟ ਫੇਲ ਹੋ ਜਾਂਦਾ, ਜਿਵੇਂ ਬਾਵੇ ਨੇ ਕਰਤੂਤ ਖਣਿਆਈ ਸੀ। ਕਰਤੂਤ ਖਣਿਆਈ ਸੀ? ਮੈਨੂੰ ਤਾਂ ਪਤਾ ਲੱਗਿਆ ਮਖੌਲ ਕਰਤਾ ਸੀਗਾ ਬਾਬੇ ਨੇ ਮਾਮੂਲੀ ਜਿਹਾ। ਤਖਤੇ ਉਹਲੇ ਲੁਕ ਕੇ ਸਿਰਫ ਝਾਤ ਆਖਿਆ ਸੀ ਤੈਨੂੰ ਡਰਾਉਣ ਲਈ, ਤੂੰ ਇੰਨੀ ਡਰਪੋਕ ਨਿਕਲੀ, ਬੇਹੋਸ਼ ਹੋ ਗਈ।
ਜੇ ਮੇਰੀ ਥਾਂ ਤੇ ਥੋੜੀ ਆਪਦੀ ਭੈਣ ਹੁੰਦੀ, ਫਿਰ ਪਤਾ ਲੱਗਦਾ ਮਖੌਲ ਕੀ ਹੁੰਦਾ। ਰੂਪ ਨੂੰ ਮੱਲੋ ਮੱਲੀ ਰੋਣਾ ਆ ਰਿਹਾ ਸੀ। ਪਰ ਗੱਲ ਕੀ ਹੋਈ, ਪਤਾ ਤਾਂ ਲੱਗੇ ਬਾਵੇ ਨੇ ਕੀ ਆਖਿਆ ਏ, ਕੀਤਾ ਕੀ ਹੈ? ਚਲੋ ਛੱਡੋ, ਸੋਚਿਆ ਮੁੰਡਾ ਖੁੰਡਾ, ਪਰ ਰਾਤ ਬਰਾਤੇ ਮਜ਼ਾਕ ਕਰਨ ਦਾ ਕੀ ਕੰਮ? ਬਲੈਕ ਆਊਟ ਦੀਆਂ ਰਾਤਾਂ ਮੇਰੀ ਜਾਨ ਉਹੀ ਸਹਿ ਸਹਿ ਕਰੀ ਜਾਇਆ ਕਰੇ। ਉੱਤੋਂ ਬਸ ਪੈ ਗਈ ਇਸ ਨਿਕੰਮੇ ਟੱਬਰ ਦੇ। ਇੱਕ ਦਿਨ ਮੇਰੇ ਬਿਸਤਰੇ 'ਚ ਬਹਿ ਕੇ ਆ ਲੁਕ ਕੇ, ਕੰਮ ਧੰਦਾ ਮੁਕਾ ਕੇ ਮੈਂ ਜਦ ਕੱਪੜੇ ਬਦਲਣ ਅੰਦਰ ਵੜੀ, ਕਮੀਜ਼ ਮੇਰੇ ਹੱਥ 'ਚ ਹੀ ਸੀ। ਇਸ ਨੇ ਮੇਰੀ ਬਾਂਹ ਫੜ ਲਈ, ਮੇਰੀਆਂ ਤਾਂ ਚੀਕਾਂ ਨਿਕਲ ਗਈਆਂ, ਗੇੜਾ ਖਾ ਕੇ ਡਿੱਗ ਪਈ। ਮੈਨੂੰ ਨਹੀਂ ਸੁਰਤ ਕਿਹਨੇ ਮੈਨੂੰ ਸੰਭਾਲਿਆ, ਕਿਹਨੇ ਕੱਪੜੇ ਪਾਏ, ਕੌਣ ਆਇਆ ਕੌਣ ਗਿਆ। ਸੁਣ ਕੇ ਮੇਰੇ ਅੰਦਰ ਬੰਬ ਦਾ ਗੋਲਾ ਫਟਦਾ ਹੈ। ਇੱਕਦਮ ਗਰਮ ਲਹੂ ਦਿਮਾਗ ਨੂੰ ਚੜ੍ਹਦਾ ਹੈ। ਗਰਮ ਲਾਵਾ ਬੜੀ ਤੇਜ਼ੀ ਨਾਲ ਮੇਰੀਆਂ ਨਾੜਾਂ ਵਿੱਚ ਚੱਕਰ ਲਾ ਰਿਹਾ ਹੈ। ਬੜੀ ਮੁਸ਼ਕਲ ਨਾਲ ਮੈਂ ਆਪਣੇ ਆਪ ਤੇ ਕਾਬੂ ਪਾਉਂਦਾ ਹਾਂ। ਪਰ ਰੂਪ, ਬਾਵੇ ਨੇ ਤੈਨੂੰ ਕੁਝ ਹੋਰ ਤਾਂ ਨਹੀਂ ਆਖਿਆ? ਬਾਂਹ ਹੀ ਫੜੀ ਸੀ। ਮੈਂ ਭੰਬੂਕੇ ਦਾ ਸੇਕ ਘੱਟ ਕਰਨ ਲਈ ਪਾਣੀ ਪਾ ਰਿਹਾ ਸੀ। ਹਨੇਰੇ ਕਮਰੇ 'ਚ ਕੋਈ ਲੁੱਚਾ ਲਫੰਗਾ ਕਿਸੇ ਕੁੜੀ ਦੀ ਬਾਂਹ ਫੜ ਲਵੇ, ਬਾਕੀ ਆਖਣ ਵਾਲੀ ਗੱਲ ਰਹਿ ਕੀ ਜਾਂਦੀ ਹੈ? ਪ੍ਰਸ਼ਨ ਰੂਪ 'ਚ ਆਖੀ ਇਹ ਗੱਲ ਮੇਰੇ ਮੂੰਹ 'ਚ ਪੇੜ ਵਾਂਗ ਵੱਜਦੀ ਹੈ। ਬਾਵੇ ਨੂੰ ਗਾਲਾਂ ਕੱਢਦਾ ਮੈਂ ਭੰਬੂਕੇ ਵਾਂਗ ਉੱਠ ਕੇ ਖੜਾ ਹੋ ਜਾਂਦਾ। ਅੱਖਾਂ ਲਾਲ ਮੈਂ ਦੋਨਾਂ ਹੱਥਾਂ ਨਾਲ ਕੁੰਡੀ ਖੋਲ੍ਹਣ ਲੱਗਦਾ ਹਾਂ ਤਾਂ ਰੂਪ ਮੈਨੂੰ ਪਿੱਛੋਂ ਜੱਫੀ ਪਾ ਲੈਂਦੀ ਹੈ। ਹੁਣ ਅੱਧੀ ਰਾਤ ਝੱਜੂ ਪਾ ਕੇ ਦੁਨੀਆ ਨੂੰ ਤਮਾਸ਼ਾ ਦਿਖਾਉਣਾ? ਤੁਹਾਨੂੰ ਮੇਰੀ ਸਹੁੰ ਲੱਗੇ ਜੇ ਬਾਹਰ ਖੋਲ੍ਹੋ। ਕਪੱਤੀ ਤਾਂ ਮੈਂ ਹੀ ਵੱਜੂ ਲੋਕਾਂ 'ਚ, ਆਖਣਗੇ ਆਉਣ ਸਾਰ ਭਰਾਵਾਂ ਦੇ ਸਿਰ ਪੜਵਾ ਤੇ। ਰੱਬ ਦੇ ਵਾਸਤੇ ਠੰਡੇ ਦਿਲ ਨਾਲ ਮੇਰੀ ਗੱਲ ਸੁਣੋ। ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ, ਪੈਰੀਂ ਪੈਨੀ ਆ। ਹੁਣ ਬਹਿ ਜਾਓ, ਮੈਥੋਂ ਗਲਤੀ ਹੋ ਗਈ, ਸੱਚੀ ਗੱਲ ਦੱਸ ਬੈਠੀ। ਮੇਰਾ ਉਬਾਲ ਕੰਢਿਆਂ ਤੱਕ ਜਾ ਕੇ ਵਾਪਸ ਮੁੜ ਆਉਂਦਾ ਤੇ ਮੈਂ ਰੂਪ ਦੀਆਂ ਬਾਹਾਂ ਵਿੱਚ ਜਕੜਿਆ ਮੰਜੇ ਤੇ ਬਹਿ ਜਾਂਦਾ। ਉਹ ਮੇਰੇ ਇਸ ਤਰ੍ਹਾਂ ਭੜਕਣ ਤੋਂ ਡਰ ਗਈ ਜਾਪਦੀ ਹੈ। ਪਿਆਰ ਨਾਲ ਮੈਂ ਉਸ ਨੂੰ ਸਾਰੇ ਜ਼ੋਰ ਦੀ ਘੁੱਟ ਲੈਂਦਾ ਹਾਂ। ਉਹ ਮੇਰੀ ਹਿੱਕ ਨਾਲ ਸਿਰ ਲਾ ਕੇ ਸਿਸਕੀਆਂ ਲੈਂਦੀ ਹੋਈ ਆਖਦੀ ਹੈ, ਮਾਰੋ ਭਾਵੇਂ ਛੱਡੋ, ਤੁਹਾਡੇ ਬਿਨਾਂ ਹੁਣ ਮੈਂ ਇਕੱਲੀ ਤਾਂ ਨਹੀਂ ਰਹਿੰਦੀ ਇੱਥੇ। ਮੇਰੇ ਦਿਮਾਗ 'ਚ ਬਾਵੇ ਦੀ ਕਰਤੂਤ ਬੁਰੀ ਤਰ੍ਹਾਂ ਘੁੰਮ ਰਹੀ ਹੈ। ਇਸ ਸੰਬੰਧੀ ਹੋਰ ਵਿਸਤਾਰ ਜਾਣਨ ਲਈ ਪੁੱਛਦਾ ਹਾਂ, ਰਾਣੋ ਉਸ ਵੇਲੇ ਕਿੱਥੇ ਸੀ ਰੂਪ? ਇੱਥੇ ਹੀ ਮਰਦੀ ਸੀ ਰਾਣੋ ਵੀ, ਬਰਾਂਡੇ 'ਚ ਖੜੀ ਹੱਸਦੀ ਸੀ ਬੇਸ਼ਰਮਾਂ ਵਾਂਗੂ। ਬਾਵਾ ਮੇਰੀਆਂ ਨਜ਼ਰਾਂ 'ਚ ਹੁਣ ਮੁਜਰਮ ਨਹੀਂ ਰਹਿੰਦਾ। ਮੈਂ ਸ਼ਰਾਰਤ ਤੇ ਅਪਰਾਧ ਨੂੰ ਨਿਖੇੜਨ ਦਾ ਯਤਨ ਕਰਦਾ ਹਾਂ। ਇਸ ਦਾ ਮਤਲਬ ਤਾਂ ਰੂਪ ਇਹ ਹੋਇਆ, ਰਾਣੋ ਨੂੰ ਤਾਂ ਬਾਵੇ ਦੀ ਸ਼ਰਾਰਤ ਦਾ ਪਹਿਲਾਂ ਹੀ ਪਤਾ ਸੀ। ਦੋਹਾਂ ਨੇ ਸਲਾਹ ਕਰਕੇ ਤੇਰੇ ਨਾਲ ਮਖੌਲ ਕੀਤਾ। ਮੈਂ ਵੀ ਉਦੋਂ ਦਾ ਸੋਚੀ ਜਾਂਦਾ ਵੀ ਬਾਵਾ ਇਹੋ ਜਿਹੀ ਬੇਵਕੂਫੀ ਕਿਵੇਂ ਕਰ ਸਕਦਾ। ਤੈਨੂੰ ਦੱਸਿਆ ਤਾਂ ਸੀ, ਆਦਤ ਹੈ ਉਸਦੀ ਹੱਸਣ ਖੇਡਣ ਦੀ, ਤੁਰਿਆ ਜਾਂਦਾ ਟਿੱਚਰ ਕਰ ਜਾਂਦਾ। ਦਿਲ 'ਚ ਉਸਦੇ ਕੋਈ ਪੁੰਨ ਪਾਪ ਨਹੀਂ। ਇਸ ਗੱਲ ਨੂੰ ਦਿਮਾਗ 'ਚੋਂ ਕੱਢ ਦੇ ਵੀ ਬਾਵੇ ਨੇ ਕਿਸੇ ਮਾੜੀ ਨੀਤ ਨਾਲ ਤੈਨੂੰ ਮਖੌਲ ਕੀਤਾ। ਰੂਪ ਮੇਰੀਆਂ ਗੱਲਾਂ ਤੇ ਸ਼ਾਇਦ ਅੰਦਰੋਂ ਅੰਦਰੀ ਹੱਸ ਰਹੀ ਹੋਵੇ ਕਿ ਹੁਣੇ ਬਾਵੇ ਨੂੰ ਗਾਲਾਂ ਕੱਢ ਰਿਹਾ ਸੀ, ਉਸ ਦਾ ਸਿਰ ਪਾੜਨ ਜਾ ਰਿਹਾ ਸੀ, ਹੁਣੇ ਉਸ ਦੀ ਤਾਰੀਫ ਕਰ ਰਿਹਾ।
ਰੂਪ ਨੇ ਆਪਣੇ ਦਿਲ ਦਾ ਭਾਰ ਹੌਲਾ ਕਰ ਲਿਆ ਹੈ। ਮੇਰੇ ਵੱਲੋਂ ਦਿਖਾਈ ਹਮਦਰਦੀ ਨਾਲ ਉਸਦੇ ਚਿਹਰੇ ਦਾ ਤਣਾਅ ਘਟ ਗਿਆ। ਵਾਤਾਵਰਣ ਦੀ ਗੰਭੀਰਤਾ ਨੂੰ ਤੋੜਨ ਲਈ ਮੈਂ ਗੱਲ ਦਾ ਰੁੱਖ ਬਦਲਦਾ ਹਾਂ। ਰਾਣੋ ਦਾ ਸੁਭਾਅ ਤੈਨੂੰ ਕਿਹੋ ਜਿਹਾ ਲੱਗਾ? ਉਸਨੇ ਚਿੱਠੀ 'ਚ ਤਾਂ ਤੇਰੀ ਬੜੀ ਤਾਰੀਫ਼ ਕੀਤੀ ਸੀ। ਸੁਭਾਅ ਚੰਗਾ ਰਾਣੋ ਦਾ, ਕੁੜੀਆਂ ਚਿੜੀਆਂ ਵਰਗਾ, ਪਰ ਬਚਪਨਾ ਬਹੁਤ ਹੈ ਉਸ 'ਚ। ਨਿੱਕੀਆਂ ਨਿੱਕੀਆਂ ਗੱਲਾਂ ਤੇ ਰੁੱਸ ਜਾਂਦੀ ਹੈ। ਡਾਕਟਰ ਬਣਨ ਵਾਲੇ ਤਾਂ ਇਹਦੇ ਲੱਛਣ ਦਿੰਦੇ ਨਹੀਂਗੇ। ਕਿਉਂ, ਲੱਛਣਾਂ ਨੂੰ ਕੀ ਹੋਇਆ? ਮਿਹਨਤ ਤਾਂ ਬਹੁਤ ਕਰਦੀ ਹੈ। ਸੁਆਹ ਤੇ ਖੇਹ। ਜਿੱਦੇ ਦੀ ਆਈ ਹੈ ਕਿਤਾਬ ਨੂੰ ਹੱਥ ਤਾਂ ਲਾ ਕੇ ਨਹੀਂ ਦੇਖਿਆ। ਫਿਰ ਉਹ ਕੀ ਕਰਦੀ ਹੈ ਸਾਰਾ ਦਿਨ? ਕੀ ਕਰਨਾ, ਮੇਰਾ ਸਿਰ ਖਾਂਦੀ ਹੈ। ਚੰਡੀਗੜ੍ਹ ਦੀਆਂ ਗੱਲਾਂ ਦੱਸਦੀ ਰਹਿੰਦੀ ਹੈ। ਉੱਥੇ ਕੁੜੀਆਂ ਐਂ ਕਰਦੀਆਂ, ਉਵੇਂ ਕਰਦੀਆਂ ਨੇ। ਉਸ ਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ। ਮੈਂ ਤਾਂ ਹੈਰਾਨ ਹੀ ਆ ਉਸ ਦੀਆਂ ਗੱਲਾਂ ਸੁਣ ਕੇ। ਸੋਚਿਆ ਸੀ ਤਾਂ ਫਿਰ ਹਨੇਰਾ ਹੀ ਢੋਇਆ, ਹੁਣ ਤੱਕ ਦੇਖਿਆ ਹੀ ਕੁਝ ਨਹੀਂ ਦੁਨੀਆ ਜਹਾਨ ਦਾ। ਫਿਰ ਤਾਂ ਇਹੋ ਆਖ ਜੀ ਲਵਾਈ ਰੱਖੀਆਂ ਰਾਣੋ ਨੇ ਤੇਰਾ ਜੀ ਉਧਰ ਨਹੀਂ ਦਿੱਤਾ ਤੈਨੂੰ ਤਾਂ ਉਧਰ ਨਹੀਂ ਦਿੱਤਾਗਾ ਉਹਨੇ ਰਾਣੋ ਨੇ। ਰੂਪ ਖੜਖੜਾ ਕੇ ਹੱਸ ਪੈਂਦੀ ਹੈ। ਇਸ ਗੱਲੋਂ ਬੜੀ ਪਿਆਰੀ ਕੁੜੀ ਹੈ ਰਾਣੋ। ਬਾਵੇ ਵਾਲੀ ਗੱਲ ਤੋਂ ਬਾਅਦ ਉਹ ਮੇਰੇ ਨਾਲ ਹੀ ਸੌਂਦੀ ਰਹੀ ਹੈ। ਬੜੀਆਂ ਘੁੱਟ-ਘੁੱਟ ਜੱਫੀਆਂ ਪਾਇਆ ਕਰੇ। ਮੇਰੀਆਂ ਤਾਂ ਪਸਲੀਆਂ ਦੁਖਣ ਲਾਤੀਆਂ 2 ਦਿਨਾਂ 'ਚ। ਸੌਣ ਵੇਲੇ ਕੋਈ ਸੁਰਤ ਨਹੀਂ ਰਹਿੰਦੀ। ਹਾੜੇ ਕੱਢ ਕੇ ਮਸਾਂ ਅੱਡ ਪੈਣ ਲਾਈ। ਮੈਨੂੰ ਤਾਂ ਸਾਰੀ ਰਾਤ ਨੀਂਦ ਨਾ ਆਇਆ ਕਰੇ। ਲੋਕ ਤਾਂ ਤਰਸਦੇ ਆ ਇਕੱਠੇ ਪੈਣ ਨੂੰ। ਕਹਾਵਤ ਨਹੀਂ ਸੁਣੀ, ਅਖੇ ਚੜ੍ਹ ਗਿਆ ਪੋਹ, ਬਚਣਗੇ ਉਹ ਜਿਹੜੇ ਪੈਣਗੇ ਦੋ। ਤੁਹਾਨੂੰ ਵੀ ਬੜੀਆਂ ਗੱਲਾਂ ਆਉਂਦੀਆਂ। ਰਾਣੋ ਵਰਗੀਆਂ ਨਾਲ ਸੌਣ ਵਾਸਤੇ ਨਹੀਂ ਬਣੀਆਂ ਇਹ ਕਹਾਵਤਾਂ। ਤੁਸੀਂ ਤਾਂ ਮੈਨੂੰ ਜਮਾਂ ਹੀ ਕਮਲੀ ਸਮਝ ਰੱਖਿਆ। ਕਹਾਵਤ ਦਾ ਮਤਲਬ ਮੈਂ ਵੀ ਜਾਣਦੀ ਹਾਂ। ਕੀ ਭਲਾ? ਮੈਂ ਖਚਰੀ ਹਾਸੀ ਹੱਸਦਾ ਹਾਂ। ਸੰਗ ਨਾਲ ਰੂਪ ਦਾ ਮੂੰਹ ਲਾਲ ਹੋ ਜਾਂਦਾ ਹੈ। ਮੇਰੇ ਬੁੱਲ੍ਹ ਮੱਲੋ ਮੱਲੀ ਉਸ ਦੀਆਂ ਗੱਲਾਂ ਨਾਲ ਜੁੜ ਜਾਂਦੇ ਹਨ। ਇੱਕ ਰਜਾਈ ਸਾਡੇ ਸਰੀਰਾਂ ਦੇ ਨਿੱਘ ਨੂੰ ਸਾਂਭ ਲੈਂਦੀ ਹੈ। ਰੂਪ ਦਾ ਰੋਹ ਪਹਿਲੀ ਰਾਤ ਵਰਗਾ ਹੋ ਜਾਂਦਾ ਹੈ। ਹੁਣ ਉਹ ਇਉਂ ਗੱਲਾਂ ਕਰਦੀ ਹੈ ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ, ਪਰ ਜੋ ਕੁਝ ਵਾਪਰ ਚੁੱਕਿਆ ਹੈ ਮੇਰੇ ਲਈ ਨਜ਼ਰਅੰਦਾਜ਼ ਕਰ ਸਕਣਾ ਬਹੁਤ ਮੁਸ਼ਕਲ ਹੈ। ਮੈਂ ਪਹਿਲਾਂ ਹੀ ਰੂਪ ਨੂੰ ਪਿੰਡ ਛੱਡਣ ਦੇ ਹੱਕ 'ਚ ਨਹੀਂ ਸੀ। ਰੂਪ ਨਾਲ ਹੋਈਆਂ ਵਧੀਕੀਆਂ ਲਈ ਘਰ ਦੇ ਇਕੱਲੇ-ਇਕੱਲੇ ਬੰਦੇ ਨਾਲ ਲੜਾਈ ਕਰਾਂ, ਇਹ ਵੀ ਮੈਨੂੰ ਉਚਿਤ ਨਹੀਂ ਜਾਪਦੀ। ਮੈਂ ਰੂਪ ਨੂੰ ਸਵੇਰੇ ਹੀ ਪੇਕੇ ਛੱਡ ਆਉਣ ਦਾ ਪੱਕਾ ਫੈਸਲਾ ਮਨ ਵਿੱਚ ਕਰ ਲੈਂਦਾ ਹਾਂ। ਬੀਜੀ ਨੇ ਤਾਂ ਤੈਨੂੰ ਜਾਣ ਆਉਣ ਬਾਰੇ ਨਹੀਂ ਕੋਈ ਗੱਲ ਆਖੀ? ਮੈਂ ਰੂਪ ਦਾ ਪ੍ਰਤੀਕਰਮ ਜਾਣਨ ਲਈ ਪੁੱਛਦਾ ਹਾਂ। ਇੱਕ ਗੱਲ ਬਿਮਾਰ ਹੋਈ ਤੋਂ ਆਖਦੇ ਸਨ, ਪਵਿੱਤਰ ਆਏ ਤੋਂ ਸਲਾਹ ਕਰਕੇ ਤੋਰ ਦਿਆਂਗੇ, 4 ਦਿਨ ਲੋਹੜੀ ਤਾਂ ਹੀ ਰਹਿ ਲਈਂ, ਫਿਰ ਵਿਹਾਰ ਤਿਉਹਾਰ ਲੈ ਕੇ ਆ ਜੀਂ। ਵਿਹਾਰ ਕਾਹਦਾ? ਲੋਹੜੀ ਦਾ। ਅਖੇ ਵਿਆਹ ਪਿੱਛੋਂ ਪਹਿਲੀ ਲੋਹੜੀ ਹੈ ਨਾ, ਰਿਵਾਜ ਹੈ ਇਸ ਪਾਸੇ ਬਈ ਜਿਹੜੇ ਰਿਸ਼ਤੇਦਾਰਾਂ ਨੂੰ ਵਿਆਹ ਵੇਲੇ ਕੰਬਲ ਸੂਟ ਛਾਪਾਂ ਨਾਲ ਮੰਨੀਏ, ਲੋਹੜੀ ਨੂੰ ਵੀ ਮੰਨਣਾ ਪੈਂਦਾ। ਬੀਜੀ ਨੇ ਤਾਂ ਨਵਾਂ ਹੀ ਰਿਵਾਜ ਕੱਢ ਲਿਆ। ਮੁੰਡਾ ਹੋਣ ਵੇਲੇ ਤਾਂ ਸੁਣਿਆ ਲੋਕਾਂ ਨੂੰ ਲੋਹੜੀ ਚਾਵਾਂ ਨਾਲ ਮਨਾਉਂਦੇ, ਪਰ ਸੁੱਕੇ ਅੰਬਰੀਂ ਲੋਹੜੀ ਤੇ ਇੰਨਾ ਖਰਚ, ਮੈਨੂੰ ਤਾਂ ਸਮਝ ਨਹੀਂ ਆਈ ਗੱਲ ਦੀ। 5000 ਦਾ ਘਾਟਾ ਵੀ ਤਾਂ ਪੂਰਾ ਕਰਨਾ ਹੀ ਹੈ ਨਾ, ਆਨੀ ਬਹਾਨੀ ਬੀਜੀ ਨੇ। ਮੈਨੂੰ ਬੜਾ ਗੁੱਸਾ ਆਉਂਦਾ ਹੈ। ਸਾਲ 'ਚ 365 ਦਿਨ ਹੁੰਦੇ ਆ, ਫਿਰ ਤਾਂ ਕੋਈ ਨਾ ਕੋਈ ਤਿਉਹਾਰ ਖੜ੍ਹਾ ਹੀ ਰੱਖਿਆ ਕਰੂ ਬੀਜੀ।
ਕਿਹੜਾ ਕਿਹੜਾ ਪੂਰਾ ਕਰੂਗੀ? ਕੋਈ ਲੋੜ ਨਹੀਂ ਲੋਹੜੀ ਲਾੜੀ ਲਿਆਉਣ ਦੀ, ਆਪਾਂ ਸਵੇਰੇ ਚੱਲਾਂਗੇ। ਮੈਥੇ ਬਿਨਾਂ ਤੈਨੂੰ ਕੱਲੀ ਨੂੰ ਇੱਥੇ ਆਉਣ ਦੀ ਕੋਈ ਲੋੜ ਨਹੀਂ। ਕੋਈ ਪੁੱਛੂ, ਮੈਂ ਆਪੇ ਜਵਾਬ ਦਿਊਂ। ਅਗਲੇ ਦਿਨ ਜਦ ਮੈਂ ਰੂਪ ਨੂੰ ਪੇਕੀ ਛੱਡ ਆਉਣ ਦੀ ਤਿਆਰੀ ਕਰਦਾ ਹਾਂ ਤਾਂ ਰਾਣੋ ਆਪਣਾ ਹੀ ਧੂੰਆਂ ਸੱਥਰ ਪਾ ਕੇ ਬੈਠ ਜਾਂਦੀ ਹੈ। ਉਹ ਕਹਿੰਦੀ ਹੈ, ਪਹਿਲਾਂ ਮੈਨੂੰ ਚੰਡੀਗੜ੍ਹ ਛੱਡ ਕੇ ਆਓ, ਪਰ ਮੈਂ ਸਾਫ਼ ਇਨਕਾਰ ਕਰ ਦਿੰਦਾ ਹਾਂ ਕਿਉਂਕਿ ਮੇਰੇ ਕੋਲੇ ਛੁੱਟੀ ਨਹੀਂ। ਮੈਂ ਰੂਪ ਨੂੰ ਇੱਕ ਹੋਰ ਹਫ਼ਤਾ ਇੱਥੇ ਇਕੱਲੀ ਨੂੰ ਨਹੀਂ ਛੱਡਣਾ ਚਾਹੁੰਦਾ। ਬੀਜੀ ਵੀ ਰਾਣੋ ਦਾ ਪੱਖ ਲੈਂਦੇ ਹਨ, ਪਰ ਮੈਂ ਨਹੀਂ ਮੰਨਦਾ। ਰੂਪ ਆਪਣਾ ਪਰਸ ਚੁੱਕ ਕੇ ਖੜੀ ਹੋ ਜਾਂਦੀ ਹੈ, ਮੈਂ ਅਟੈਚੀ ਚੁੱਕ ਲੈਂਦਾ ਹਾਂ। ਮਾਂ ਮੇਰੇ ਫੈਸਲੇ ਦੀ ਦ੍ਰਿੜਤਾ ਨੂੰ ਸਮਝ ਜਾਂਦੀ ਹੈ। ਉਹ ਝੱਟ ਆਪਣੇ ਮੱਥੇ ਦਾ ਪ੍ਰਭਾਵ ਬਦਲ ਲੈਂਦੀ ਹੈ। ਠੀਕ ਆ ਕਾਕਾ, ਰਾਣੋ ਨੂੰ ਤੇਰੇ ਪਾਪਾ ਜੀ ਛੱਡ ਆਉਣਗੇ, ਤੂੰ ਰੁਪਿੰਦਰ ਨੂੰ ਛੱਡ ਆ। ਤੇ ਮਾਂ ਰੂਪ ਦਾ ਸਿਰ ਪਲੂਸਣ ਵਾਸਤੇ ਅੱਗੇ ਵੱਧਦੀ ਹੈ। ਰੂਪ ਬੇੜਾ, ਲੋਹੜੀ ਤੋਂ ਅਗਲੇ ਦਿਨ ਆਜੀਂ, ਜੇ ਪਵਿੱਤਰ ਨੂੰ ਟਾਈਮ ਮਿਲਿਆ ਤਾਂ ਇਹ ਆਜੂ ਤੈਨੂੰ ਲੈਣ, ਨਹੀਂ ਤੇਰੇ ਵੀਰ ਜੀ ਛੱਡ ਜਾਣਗੇ, ਨਹੀਂ ਮੈਨੂੰ ਚਿੱਠੀ ਲਿਖ ਦੀਂ, ਮੈਂ ਆਜੂ ਆਪੇ। ਤੇਰੇ ਬਿਨਾਂ ਹੁਣ ਸਾਡਾ ਵੀ ਜੀ ਨਹੀਂ ਲੱਗਣਾ। ਰਾਣੋ ਵੀ ਚਲੀ ਜਾਊ, ਮੈਂ ਕੰਧੀ ਕੋਲ ਹੀ ਲੱਗਦੀ ਫਿਰੂੰ। ਮਾਂ ਦਾ ਗਲਾ ਭਰ ਆਉਂਦਾ ਤੇ ਉਹ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝਣ ਲੱਗ ਪੈਂਦੀ ਹੈ। ਪੈਰੀਂ ਹੱਥ ਲਾਉਣ ਲੱਗਿਆ ਰੂਪ ਦੀਆਂ ਅੱਖਾਂ ਵਿੱਚੋਂ ਵੀ ਕੋਸ-ਕੋਸੇ ਹੰਝੂ ਮਾਂ ਦੇ ਪੈਰਾਂ ਤੇ ਡਿੱਗ ਪੈਂਦੇ ਹਨ। ਮਾਂ ਉਹਨੂੰ ਬਾਹਾਂ ਤੋਂ ਫੜ ਕੇ ਛਾਤੀ ਨਾਲ ਘੁੱਟ ਲੈਂਦੀ ਹੈ। ਰੂਪ ਪੁੱਤਰ, ਸਿਆਣੀ ਬਣੀਂ, ਘਰਾਂ ਦੇ ਸੌ ਪਰਦੇ ਹੁੰਦੇ ਆ, ਸੌ ਔਖ ਸੌਖ ਹੁੰਦੀ ਆ ਆਪਣੇ ਘਰ, ਮਾਪਿਆਂ ਨੂੰ ਸਾਰੀਆਂ ਗੱਲਾਂ ਨਹੀਂ ਦੱਸੀਦੀਆਂ ਹੁੰਦੀਆਂ। ਲੋਹੜੀ ਪਿੱਛੋਂ ਜ਼ਰੂਰ ਆਜੀਂ, ਨੂੰਹਾਂ ਧੀਆਂ ਆਪਣੇ ਘਰੀਂ ਹੀ ਸੋਭਾ ਪਾਉਂਦੀਆਂ ਨੇ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।